ਇੱਥੇ ਤਾਂ ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਦਰਿੰਦਗੀ ਦੀਆਂ ਹੱਦਾਂ ਪਾਰ ਕੀਤੀਆਂ ਜਾਂਦੀਆਂ ਨੇ। ਇਹ ਸਮਾਜ ਸਾਡਾ ਜਿਹੜਾ ਨਿਘਾਰ ਵੱਲ ਜਾ ਰਿਹਾ ਆ। ਪੁੱਤਰਾਂ ਨੂੰ ਨਹੀਂ ਸਿਖਾਵਾਂਗੇ ਕਿ ਤੁਸੀਂ ਕਿਵੇਂ ਸਮਾਜ 'ਚ ਵਿਚਰਨਾ ਆ, ਉਨੀ ਦੇਰ ਨਹੀਂ ਸਮਾਜ ਸੁਧਰੇ।
ਤੁਸੀਂ ਕਿਹਾ ਫਾਂਸੀ ਦੀ ਸਜ਼ਾ ਹੈ, ਕਿ ਉਹ ਸੋਚ ਨੂੰ ਫਾਂਸੀ ਹੁੰਦੀ ਹੈ? ਹਾਲਾਂਕਿ ਦੋਸ਼ੀ ਨੂੰ ਤਾਂ ਫਾਂਸੀ ਦੇ ਕੇ ਮਾਰ ਦਿੱਤਾ ਜਾਂਦਾ, ਉਹਦੀ ਸਜ਼ਾ ਉਹਨੂੰ ਮਿਲ ਜਾਂਦੀ ਹੈ। ਜਿਹੜੀ ਉਹ ਮਾਨਸਿਕਤਾ ਹੈ ਪਨਪਦੀ ਰਹਿੰਦੀ ਹੈ, ਜਿਹੜੀ ਉਹ ਦਰਿੰਦਗੀ ਹੈਵਾਨੀਅਤ ਭਰੀ ਸੋਚ ਹੈ, ਕਿ ਉਸ ਤੇ ਠੱਲ ਪੈਂਦੀ ਹੈ ਕਿ ਨਹੀਂ ਸਿਮਰਨ?
ਮੋਬਾਈਲਾਂ ਦਾ ਅਸਰ ਆ, ਪੌਰਨ ਸਾਈਟਸ ਦਾ ਅਸਰ ਆ। ਮੈਂ ਸੋਚਦੀ ਆ ਵੀ ਪੌਰਨ ਸਾਈਟ ਦਾ ਬਹੁਤ ਜ਼ਿਆਦਾ ਅਸਰ ਆ, ਜਿਹੜਾ ਸਾਨੂੰ ਇੰਟਰਨੈਟ ਦੇ ਉੱਤੇ ਗੰਦਾ ਜਿਹੜਾ ਕੰਟੈਂਟ ਜਿਹੜਾ ਆ ਆਮ ਹੀ ਪ੍ਰੋਵਾਈਡ ਕੀਤਾ ਜਾਂਦਾ ਆ।
ਖੁੱਲ੍ਹੇਆਮ ਪਰੋਸਿਆ
ਤੁਸੀਂ ਦੇਖੋ ਕਿ ਮਾਂ-ਬਾਪ ਨੂੰ 3 ਘੰਟੇ ਦੂਰ ਕਿਉਂ ਰੱਖਿਆ ਗਿਆ ਡੈੱਡ ਬਾਡੀ ਤੋਂ? ਪਹਿਲਾਂ ਸੁਸਾਈਡ ਦੀ ਰਿਪੋਰਟ ਕਿਉਂ ਕੀਤੀ ਗਈ? ਸੋ ਇਹ ਸਾਰੀਆਂ ਚੀਜ਼ਾਂ ਸਵਾਲੀਆ ਨਿਸ਼ਾਨ ਨੇ। ਬੈਨਰਜੀ, ਅੱਜ ਤੱਕ ਮੈਂ ਉਹਨਾਂ ਨੂੰ ਲਾਈਕ ਕੀਤਾ ਆ। She is CM, she is home minister, police ਉਹਨਾਂ ਦੇ ਅੰਡਰ ਆ, ਔਰਤ ਨੇ ਐਂਡ ਇੱਕ ਐਕਟਿਵਿਸਟ ਔਰਤ ਆ, ਤੇ ਅੱਜ ਉਹ ਵੀ ਸਵਾਲੀਆ ਜਿਹੜਾ ਕੁਐਸਚਨ ਚਿੰਨ੍ਹ ਉਹਨਾਂ ਦੇ ਖਿਲਾਫ ਖੜਾ ਹੋ ਗਿਆ।
ਔਰਤ ਨੇ।
ਉਹਨਾਂ ਨੂੰ ਪ੍ਰੋਟੈਸਟ ਕਰਨ ਦੀ ਲੋੜ ਨਹੀਂ ਸੀ, ਉਹਨਾਂ ਨੂੰ ਐਕਸ਼ਨ ਲੈਣ ਦੀ ਲੋੜ ਸੀ। ਹੁਣ ਤੱਕ ਤਾਂ ਉਹਨਾਂ ਨੂੰ ਐਕਸ਼ਨ ਲੈ ਕੇ ਉਸ ਪ੍ਰਿੰਸੀਪਲ ਨੂੰ ਸਾਫ਼ ਦੇਖਦੇ ਕੇਸ ਨੂੰ ਸੁਸਾਈਡ ਕੇਸ ਬਣਾ ਕੇ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੋਣਾ ਚਾਹੀਦਾ ਸੀਗਾ। ਔਰ ਬੰਗਾਲ ਵਰਗਾ ਸੂਬਾ, ਬੰਗਾਲ ਦੀਆਂ ਔਰਤਾਂ ਭਾਰਤ ਦੀਆਂ ਬਾਕੀ ਔਰਤਾਂ ਨਾਲੋਂ ਜ਼ਿਆਦਾ ਇੰਪਾਵਰਡ ਮੰਨੀਆਂ ਜਾਂਦੀਆਂ ਨੇ। ਉੱਥੇ ਸਾਡੇ ਵਾਂਗੂ ਪਿੱਤਰ ਸੱਤਾ ਘੱਟ ਆ, ਔਰਤ ਦੀ ਸੱਤਾ ਬਲਕਿ ਜ਼ਿਆਦਾ ਆ। ਉੱਥੇ ਔਰਤ ਦੀ ਰਿਸਪੈਕਟ ਵੀ ਆਪਾਂ ਇੰਟੈਲੈਕਚੁਅਲ ਲੈਵਲ ਤੇ ਵੀ ਸੋਚੀਏ ਜ਼ਿਆਦਾ ਮੰਨੀ ਜਾਂਦੀ ਆ। ਸੋ ਬੰਗਾਲ ਵਰਗੇ ਸੂਬੇ ਦੇ ਵਿੱਚ ਜੇ ਇਹੋ ਜਿਹਾ ਕੁਝ ਦੇਖਣ ਨੂੰ ਮਿਲ ਸਕਦਾ ਆ, ਤਾਂ ਬਾਕੀਆਂ ਦੀ ਤਾਂ ਤੁਸੀਂ ਮਤਲਬ ਆਪਾਂ ਸੋਚ ਹੀ ਨਹੀਂ ਸਕਦੇ।
ਛੋਟੀਆਂ ਕੁੜੀਆਂ ਨੂੰ ਗੁੱਡ ਟੱਚ ਬੈਡ ਟੱਚ ਤੋਂ ਲੈ ਕੇ ਸੈਕਸ ਐਜੂਕੇਸ਼ਨ, ਲੱਗਦਾ ਨਹੀਂ ਕਿ ਘਰਾਂ ਦੇ ਵਿੱਚ ਮਾਪੇ ਨੂੰ ਆਪਣੀ ਬੱਚੀਆਂ ਦੇ ਨਾਲ ਇਹ ਡਿਸਕਸ ਕਰਨਾ ਚਾਹੀਦਾ?
ਜਾਣ ਪਛਾਣ ਵਾਲੇ ਜ਼ਿਆਦਾ ਕਰਦੇ। ਈਵਨ ਰੇਪ, ਹੁਣ ਜੇ ਉੱਥੇ ਦੀ ਗੱਲ ਕੀਤੀ ਜਾਵੇ ਕਲਕੱਤਾ, ਉੱਥੇ ਵੀ ਤਾਂ ਉਹਦੇ ਜਾਣ ਪਛਾਣ ਦੇ ਹੀ ਸੀਗੇ, ਕੁਲੀਗਸ ਨੇ, ਉੱਥੇ ਕੁਛ ਨਾ ਕੁਛ ਹੋਇਆ ਆ।
ਡਾਕਟਰ ਕੁਲੀਗਸ ਨੇ।
ਸੋ ਗੱਲ ਆ ਕਿ ਇੱਥੇ ਜ਼ਿਆਦਾਤਰ ਉਹੀ ਲੋਕ ਸੈਕਸ਼ੂਅਲ ਆਫੈਂਸ ਕਰਦੇ ਨੇ ਜਿਹੜੇ ਭਰੋਸੇਯੋਗ ਹੁੰਦੇ ਨੇ, ਭਰੋਸਾ ਜਿੱਤ ਕੇ ਕਰਦੇ ਨੇ। ਸਾਡੀ ਤਰੱਕੀ ਦੀ ਨਿਸ਼ਾਨੀ ਉਹ ਹੋਊਗੀ ਕਿ ਸਾਡੀਆਂ ਕਿੰਨੀਆਂ ਕੁ ਔਰਤਾਂ ਸੈਲਫ ਡਿਫੈਂਸ ਜਾਣਦੀਆਂ ਨੇ। ਸਾਨੂੰ ਉਹ ਸੈਲਫ ਡਿਫੈਂਸ ਸਿਖਾਉਣ ਦੀ ਲੋੜ ਆ, ਸਾਨੂੰ ਕਿਸੇ ਤੋਂ ਪ੍ਰੋਟੈਕਸ਼ਨ ਦੀ ਲੋੜ ਨਹੀਂ। ਅਸੀਂ ਇੰਨੇ ਕੁ ਖੁਦ ਹੀ ਇੰਪਾਵਰਡ ਹੋਈਏ ਕਿ ਅਸੀਂ ਆਪਣੀ ਪ੍ਰੋਟੈਕਸ਼ਨ ਖੁਦ ਕਰ ਸਕੀਏ।
ਪੰਜਾਬੀ 'ਚ ਕੀ ਜੁੱਤੀ ਕਦੋਂ ਤੇ ਕਿੱਥੇ ਲਾਉਣੀ ਹੈ।
ਕਿੱਥੇ ਲਾਉਣੀ ਆ ਇਹ ਸਾਨੂੰ ਪਤਾ ਹੋਣਾ ਚਾਹੀਦਾ। ਅੱਜ ਦੇ ਟਾਈਮ ਦਾ ਹੈਵਾਨ ਆ ਨਾ ਜਿਹੜਾ, ਉਹ ਇਨਸਾਨ ਆ। ਅਸੀਂ ਇਨਸਾਨੀਅਤ ਨੂੰ ਦਇਆ ਨਾਲ ਜੋੜਦੇ ਸੀ, ਅੱਜ ਮੈਨੂੰ ਇਨਸਾਨੀਅਤ ਆ ਜਿਹੜੀ ਨਾ ਤਾਰੋ ਤਾਰ ਲੀਰੋ ਲੀਰ ਹੋਈ ਦਿਖਦੀ ਆ। ਮੈਨੂੰ ਲੱਗਦਾ ਕਿ ਇਨਸਾਨ ਜਾਨਵਰ ਨਾਲੋਂ ਕਿਤੇ ਜ਼ਿਆਦਾ ਭੈੜਾ ਆ, ਉਹ ਖੁੰਖਾਰ ਜਾਨਵਰ ਨਾਲੋਂ ਭੈੜਾ ਆ। ਜਾਨਵਰ ਤਾਂ ਜੋ ਵੀ ਕਰਦਾ ਆਪਦੀ ਲੋੜ ਦੇ ਲਈ ਕਰਦਾ ਆ। ਸਾਡੇ ਲੋਕਾਂ ਨੂੰ ਲੱਗਦਾ ਕਿ ਟਵੀਟ ਕਰਤਾ, ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਤੀ ਜਾਂ ਕੈਂਡਲ ਮਾਰਚ ਕਰਤਾ, ਕੁਝ ਪ੍ਰੋਟੈਸਟ ਕਰਤੇ, ਸਾਡੀ ਜ਼ਿੰਮੇਵਾਰੀ ਖਤਮ ਹੋ ਗਈ। ਸਾਨੂੰ ਲੱਗਦਾ ਸੀ ਬਹੁਤ ਵੱਡਾ ਕੰਮ ਕਰਤਾ।
ਪਰ ਜੇ ਆਪਾਂ ਕਲਯੁੱਗ ਦੇ ਹਿਸਾਬ ਨਾਲ ਦੇਖੀਏ ਤਾਂ ਮੈਨੂੰ ਲੱਗਦਾ ਹਜੇ ਤਾਂ ਹੋਰ ਮਾੜੇ ਟਾਈਮ ਆਉਣਗੇ। ਜਿਵੇਂ ਇੱਕ ਬੱਚੀ ਦਾ ਹੀ ਕੇਸ ਕਰਕੇ ਆਈ ਆ, ਸਕਾ ਫੁੱਫੜ ਕਰ ਰਿਹਾ, ਸਕੀ ਮਾਂ ਕਰ ਰਹੀ ਆ, ਪਿਓ ਕਰ ਰਿਹਾ, ਭਰਾ ਕਰ ਰਿਹਾ, ਕੀ ਹੋ ਰਿਹਾ? ਸਾਡੇ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਆ ਕੁਝ ਬਲੌਗਰ ਜੇ, ਉਹ ਆਪਸ 'ਚ ਇੱਕ ਦੂਜੇ ਨਾਲ ਗਾਲੀ ਗਲੋਚ ਕਰ ਰਹੇ, ਆਪਦੀਆਂ ਪਰਸਨਲ ਬੈੱਡ ਵਾਲੀਆਂ ਗੱਲਾਂ ਕੁਛ ਮੈਂ ਕਾਫੀ ਦੇਖ ਰਹੀ ਹਾਂ, ਉਹ ਐਡੀ ਗੰਦੀ ਗੰਦੀ ਭਾਸ਼ਾ 'ਚ, ਇਹਨਾਂ ਦੇ ਉੱਤੇ ਵੀ ਕੋਈ ਨੱਥ ਨਹੀਂ ਕੱਸੀ ਜਾ ਰਹੀ।
Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਕਲਕੱਤਾ ਦੇ ਵਿੱਚ ਹੋਈ ਦਰਿੰਦਗੀ ਭਰੀ ਵਾਰਦਾਤ ਤੋਂ ਬਾਅਦ ਪੂਰਾ ਦੇਸ਼ ਸਦਮੇ ਦੇ ਵਿੱਚ ਹੈ। ਪੂਰੇ ਦੇਸ਼ ਦੇ ਵਿੱਚ ਵੱਖੋ-ਵੱਖ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇੱਥੇ ਨਹੀਂ ਮੁੱਕਦੇ, ਬੰਗਾਲ ਦੇ ਮੁੱਖ ਮੰਤਰੀ ਮਮਤਾ ਬੈਨਰਜੀ ਵੀ ਜਿਹੜੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਪੂਰੇ ਘਟਨਾਕ੍ਰਮ ਤੇ ਗੱਲਬਾਤ ਕਰਦੇ ਹਾਂ, ਐਡਵੋਕੇਟ ਸਿਮਰਨਜੀਤ ਕੌਰ ਗਿੱਲ ਮੇਰੇ ਨਾਲ ਮੌਜੂਦ ਨੇ। ਮੈਮ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਪਹਿਲਾਂ ਤਾਂ ਕੋਲਕਾਤਾ ਦੇ ਵਿੱਚ ਹੋਈ ਹੈਵਾਨੀਅਤ ਭਰੀ ਵਾਰਦਾਤ ਨੂੰ ਕਿਵੇਂ ਦੇਖਦੇ ਹੋ ਤੁਸੀਂ? ਲੱਗਦਾ ਕਿ 2012 ਤੋਂ ਬਾਅਦ ਕੋਈ ਫਰਕ ਪਿਆ ਘਟਨਾਵਾਂ ਦੇ ਵਿੱਚ, ਨਿਰਭਿਆ ਤੋਂ ਬਾਅਦ?
ਸਰ ਦੇਖੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਪੌਕਸੋ ਦੇ ਉੱਤੇ ਕੰਮ ਕਰਦੀ ਹਾਂ ਔਰ ਨਿਰਭਿਆ ਵਰਗੇ ਕੇਸ ਮੈਂ ਆਏ ਦਿਨ ਦੇਖਦੀ ਹਾਂ, ਔਰ ਉਹ ਕੇਸ ਹੁੰਦੇ ਆ ਜਿਹੜੇ ਕਦੇ ਹਾਈਲਾਈਟ ਵੀ ਨਹੀਂ ਹੁੰਦੇ ਹੈਗੇ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਕੇਸ ਡਿੱਟੋ ਜਿਵੇਂ ਨਿਰਭਿਆ ਦੇ ਵਿੱਚ ਹੋਇਆ, ਇੱਕ ਮਾਸੂਮ 7 ਸਾਲ ਦੀ ਬੱਚੀ, ਉਹਦੇ ਵਿੱਚ ਫਾਂਸੀ ਦੀ ਸਜ਼ਾ ਹੋ ਚੁੱਕੀ ਆ, ਮੁਕੇਸ਼ ਸੀਗਾ ਉਹਦੇ ਵਿੱਚ, ਉਹਨੂੰ ਫਾਂਸੀ ਦੀ ਸਜ਼ਾ ਹੋ ਚੁੱਕੀ ਆ। ਉਸ ਨੇ ਉਸ ਮਾਈਨਰ ਜਿਹੜੀ ਛੋਟੀ 6 ਸਾਲ ਦੀ ਬੱਚੀ ਸੀਗੀ, ਉਹਦੇ ਨਾਲ ਰਿਪੀਟਡ ਆਫੈਂਸ ਕੀਤਾ। ਫਿਰ ਉਹਦੇ ਅੰਦਰ ਉਹਨੇ ਇੱਕ ਲੱਕੜ ਇਨਸਰਟ ਕੀਤੀ ਐਂਡ ਲੱਕੀਲੀ ਮਤਲਬ ਪ੍ਰਮਾਤਮਾ ਨੇ ਬਚਾਉਣਾ, ਕਹਿੰਦੇ ਜਾਕੋ ਰਾਖੇ ਸਾਈਆ ਮਾਰ ਸਕੇ ਨਾ ਕੋਈ, ਮਰੀ ਹੋਈ ਸਮਝ ਕੇ ਬੱਚੀ ਨੂੰ ਸਿੱਟ ਗਿਆ ਬਾਹਾਂ ਉਹਦੀਆਂ ਤੋੜ ਕੇ। ਪੀਜੀਆਈ ਦੇ ਵਿੱਚ ਉਹਦਾ ਟ੍ਰੀਟਮੈਂਟ ਚੱਲਿਆ, 6 ਉਹਦੀਆਂ ਮੇਜਰ ਸਰਜਰੀਜ਼ ਹੋਈਆਂ, ਅੰਦਰੋਂ ਸਿਸਟਮ ਪੂਰੀ ਤਰ੍ਹਾਂ ਤਬਾਹ ਹੋ ਗਿਆ ਉਹਦਾ ਬੱਚੀ ਦਾ, ਪਰ ਬੱਚੀ ਸਰਵਾਈਵ ਕਰ ਗਈ। ਸੋ ਨਿਰਭਿਆ ਦੇ ਵਿੱਚ ਬੱਚੀ ਵੱਡੀ ਸੀਗੀ, ਔਰਤ ਸੀਗੀ, ਇੱਥੇ ਤਾਂ ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਦਰਿੰਦਗੀ ਦੀਆਂ ਹੱਦਾਂ ਪਾਰ ਕੀਤੀਆਂ ਜਾਂਦੀਆਂ ਨੇ। ਸੋ ਇਹ ਸਮਾਜ ਸਾਡਾ ਜਿਹੜਾ ਨਿਘਾਰ ਵੱਲ ਜਾ ਰਿਹਾ ਆ, ਮੈਨੂੰ ਤਾਂ ਨਹੀਂ ਲੱਗ ਰਿਹਾ ਕਿ ਹਾਂ ਸਖਤ ਕਾਨੂੰਨ ਆਇਆ, ਫਾਂਸੀ ਦੀ ਸਜ਼ਾ ਵੀ ਹੋਈ, ਉਸ ਬੱਚੀ ਵਾਲੇ ਕੇਸ 'ਚ ਵੀ ਫਾਂਸੀ ਦੀ ਸਜ਼ਾ ਹੋਈ, ਪਰ ਫਰਕ ਕੋਈ ਨਹੀਂ ਪੈ ਰਿਹਾ। ਕੇਸ ਕੁਝ ਹਾਈਲਾਈਟ ਹੋ ਜਾਂਦੇ ਆ, ਕੁਝ ਚੁੱਪ ਚਪੀਤੇ ਰੋਜ਼ਾਨਾ ਚੱਲਦੇ ਨੇ। ਸੋ ਗੱਲ ਆ ਕਿ ਜਦ ਤੱਕ ਅਸੀਂ ਆਪਣੇ ਉਹ ਕਹਿੰਦੇ ਆ ਕਿ ਪੁੱਤਰਾਂ ਨੂੰ ਨਹੀਂ ਸਿਖਾਵਾਂਗੇ ਕਿ ਤੁਸੀਂ ਕਿਵੇਂ ਸਮਾਜ 'ਚ ਵਿਚਰਨਾ ਆ, ਔਰ ਉਨੀ ਦੇਰ ਨਹੀਂ ਸਮਾਜ ਸੁਧਰੇਗਾ।
ਮੈਂ ਇੱਕ ਮੇਰਾ ਇੱਕ ਛੋਟਾ ਸਵਾਲ ਲੈ ਲਿਓ, ਤੁਸੀਂ ਕਿਹਾ ਫਾਂਸੀ ਦਾ ਅਫੈਂਸ ਹੈ, ਫਾਂਸੀ ਦੀ ਸਜ਼ਾ ਹੈ, ਕਿ ਸੋਚ ਨੂੰ ਫਾਂਸੀ ਹੁੰਦੀ ਹੈ?
ਜੀ।
ਹਾਲਾਂਕਿ ਦੋਸ਼ੀ ਨੂੰ ਤਾਂ ਫਾਂਸੀ ਦੇ ਕੇ ਮਾਰ ਦਿੱਤਾ ਜਾਂਦਾ, ਉਹਦੀ ਸਜ਼ਾ ਉਹਨੂੰ ਮਿਲ ਜਾਂਦੀ ਹੈ। ਜਿਹੜੀ ਉਹ ਮਾਨਸਿਕਤਾ ਹੈ ਪਨਪਦੀ ਰਹਿੰਦੀ ਹੈ, ਜਿਹੜੀ ਉਹ ਦਰਿੰਦਗੀ ਹੈਵਾਨੀਅਤ ਭਰੀ ਸੋਚ ਹੈ, ਕਿ ਉਸ ਤੇ ਠੱਲ ਪੈਂਦੀ ਹੈ ਕਿ ਨਹੀਂ ਸਿਮਰਨ ਜੀ?
ਬਿਲਕੁਲ ਨਹੀਂ ਪੈਂਦੀ। ਦੁੱਖ ਦੀ ਗੱਲ ਇਹ ਆ ਕਿ ਇਹ ਪਤਾ ਨਹੀਂ ਕਲਯੁਗ ਦਾ ਅਸਰ ਆ, ਮੋਬਾਈਲਾਂ ਦਾ ਅਸਰ ਆ, ਪੌਰਨ ਸਾਈਟਸ ਦਾ ਅਸਰ ਆ। ਮੈਂ ਸੋਚਦੀ ਆ ਵੀ ਪੌਰਨ ਸਾਈਟ ਦਾ ਬਹੁਤ ਜ਼ਿਆਦਾ ਅਸਰ ਆ, ਜਿਹੜਾ ਸਾਨੂੰ ਇੰਟਰਨੈਟ ਦੇ ਉੱਤੇ, YouTube ਦੇ ਉੱਤੇ ਵੀ ਗੰਦਾ ਜਿਹੜਾ ਕੰਟੈਂਟ ਜਿਹੜਾ ਆ ਆਮ ਹੀ ਪ੍ਰੋਵਾਈਡ ਕੀਤਾ ਜਾਂਦਾ ਆ।
ਉਹ ਖੁੱਲ੍ਹੇਆਮ ਪਰੋਸਿਆ
ਉਸ ਚੀਜ਼ ਨੇ ਲੋਕਾਂ ਦੇ ਦਿਮਾਗ ਤੇ ਹੁਣ ਜਿਹੜਾ ਇੱਕ ਬੰਦਾ, ਸਾਈਕੋਲੋਜੀ ਤੁਸੀਂ ਕਹਿੰਦਾ ਸੋਚ ਖਤਮ, ਇੱਕ ਬੰਦਾ ਪੌਰਨ ਦੇਖ ਕੇ ਆ ਰਿਹਾ, ਉਹਦੇ ਦਿਮਾਗ ਦੇ ਉੱਤੇ ਕੋਈ ਚੀਜ਼ ਹਾਵੀ ਹੋ ਰਹੀ ਆ, ਉਹਦੇ ਕੋਲ ਉਹਨੂੰ ਕੱਢਣ ਨਹੀਂ, ਤਾਂ ਉਹ ਹਮੇਸ਼ਾ ਸੌਫਟ ਟਾਰਗੇਟ ਲੱਭਦਾ ਆ।
ਹਾਂ ਬਿਲਕੁਲ।
ਠੀਕ ਆ, ਉਹ ਸੌਫਟ ਟਾਰਗੇਟ ਮੋਸਟਲੀ ਉਹੋ ਜਿਹੇ ਲੋਕਾਂ ਨੂੰ ਬੱਚੇ ਮਿਲਦੇ ਨੇ। ਠੀਕ ਆ, ਤੇ ਜਿਵੇਂ ਆਹ ਵਾਲਾ ਕੇਸ ਆ, ਇਹਦੇ ਵਿੱਚ ਤਾਂ ਵੱਡੇ ਲੈਵਲ ਦੀ ਮੈਨੂੰ ਲੱਗਦਾ ਵੀ ਪੋਲਿਟਿਕਸ ਇਨਵੋਲਵ ਹੋ ਸਕਦੀ ਹੈ। ਇਹਦੇ ਪਿੱਛੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਆ ਰਹੀਆਂ ਨੇ, ਚੀਫ ਜਸਟਿਸ ਸਾਹਿਬ ਨੇ ਵੀ ਕਿਹਾ ਤੇ ਕੋਰਟ ਦੇ ਵਿੱਚ ਵੀ ਜਿਵੇਂ ਆ ਰਿਹਾ ਵੀ ਇਹਦੇ ਪਿੱਛੇ ਤਾਂ ਹੋਰ ਬਹੁਤ ਸਾਰੇ ਆ ਜਿਹੜੀਆਂ ਪਰਤਾਂ ਖੁੱਲਣਗੀਆਂ ਹਲੇ।
ਪਰ ਤੁਸੀਂ
ਤੇ ਕਿਉਂਕਿ ਇੱਕ ਆ ਰਿਹਾ ਕਿ ਕੁਝ ਕੋਈ ਰੈਕਟ ਸੀਗਾ ਜਿਹਦੇ ਬਾਰੇ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਤੇ ਇਹ ਉਹਨਾਂ ਦੇ ਖਿਲਾਫ ਆਵਾਜ਼ ਚੱਕਣ ਲੱਗੇ ਸੀ, ਇਸ ਲਈ ਪਹਿਲਾਂ ਇਹਨਾਂ ਨੂੰ ਡਰਾਇਆ ਧਮਕਾਇਆ ਗਿਆ ਤੇ ਐਟ the and ਉਹਨਾਂ ਨੂੰ, ਇਹੋ ਜਿਹੀਆਂ ਚੀਜ਼ਾਂ ਆਪਾਂ ਫਿਲਮਾਂ 'ਚ ਵੀ ਦੇਖਦੇ ਹਾਂ, ਸੋ ਫਿਲਮਾਂ ਵੀ ਸਾਡਾ ਆਈਨਾ ਹੀ ਹੁੰਦੀਆਂ ਨੇ, ਸੋ ਇਹ ਚੀਜ਼ਾਂ ਉਵੇਂ ਹੋਈਆਂ ਲੱਗ ਰਹੀਆਂ ਨੇ ਮੈਨੂੰ।
ਸਿਮਰਨ ਜੀ, ਰੇਪ, ਉਸ ਤੋਂ ਬਾਅਦ ਮਰਡਰ।
ਜੀ।
ਪਰ ਅਗਰ ਤੁਸੀਂ ਦੇਖੋ ਜੋ ਮੀਡੀਆ ਰਿਪੋਰਟਸ, ਜੋ ਖਬਰਾਂ ਬਾਹਰ ਆ ਰਹੀਆਂ ਨੇ, ਹੱਡੀਆਂ ਤੋੜ ਦਿੱਤੀਆਂ ਗਈਆਂ, ਈਵਨ ਸਭ ਤੋਂ ਹਿੱਪ ਬਹੁਤ ਮਜ਼ਬੂਤ ਬੋਨ ਹੈ, ਉਹ ਤੋੜ ਦਿੱਤੀ ਗਈ, ਠੀਕ ਹੈ, ਬਾਹਾਂ ਤੋੜ ਦਿੱਤੀਆਂ ਗਈਆਂ। ਕਿਸ ਤਰ੍ਹਾਂ ਦੀ ਜਿਹੜੀ ਹੈ ਉਹ ਕਿਸੇ ਨੂੰ ਮਾਰ ਦੇਣ, ਹਾਂ, ਚਸ਼ਮੇ ਦੇ,
ਅੱਖਾਂ ਦੇ ਵਿੱਚੋਂ ਸ਼ੀਸ਼ੇ, ਅੱਖਾਂ ਚੋਂ ਕੱਚ ਦੇ ਟੁਕੜੇ ਮਿਲਨੇ, ਸੋ ਉਹਨੇ ਕਿੰਨੀ ਸਟਰਗਲ ਕੀਤੀ ਹੋਣੀ ਆ ਪਹਿਲਾਂ। ਔਰ ਤੁਸੀਂ ਦੇਖੋ ਕਿ ਮਾਂ-ਬਾਪ ਨੂੰ 3 ਘੰਟੇ ਦੂਰ ਕਿਉਂ ਰੱਖਿਆ ਗਿਆ ਡੈੱਡ ਬਾਡੀ ਤੋਂ, ਪਹਿਲਾਂ ਸੁਸਾਈਡ ਦੀ ਰਿਪੋਰਟ ਕਿਉਂ ਕੀਤੀ ਗਈ?
ਹਾਂ,
ਸੋ ਇਹ ਸਾਰੀਆਂ ਚੀਜ਼ਾਂ ਸਵਾਲੀਆ ਨਿਸ਼ਾਨ ਨੇ।
ਹੂੰ
ਇਹ ਵੀ ਹੋ ਸਕਦਾ ਕਿ ਦੇਖੋ ਮਮਤਾ ਬੈਨਰਜੀ, ਅੱਜ ਤੱਕ ਮੈਂ ਉਹਨਾਂ ਨੂੰ ਲਾਈਕ ਕੀਤਾ ਆ, ਠੀਕ ਆ, ਪਰ ਅੱਜ ਦੇ ਟਾਈਮ ਦੇ ਵਿੱਚ she is CM, she is home minister, police ਉਹਨਾਂ ਦੇ ਅੰਡਰ ਆ, ਔਰਤ ਨੇ ਐਂਡ ਇੱਕ ਐਕਟਿਵਿਸਟ ਔਰਤ ਆ, ਤੇ ਅੱਜ ਉਹ ਵੀ ਸਵਾਲੀਆ ਜਿਹੜਾ ਕੁਐਸਚਨ ਚਿੰਨ੍ਹ ਉਹਨਾਂ ਦੇ ਖਿਲਾਫ ਖੜਾ ਹੋ ਗਿਆ, ਕਿਉਂਕਿ ਕਿਤੇ ਨਾ ਕਿਤੇ ਉਹ ਵੀ ਉਹੋ ਜਿਹੀ ਚੀਜ਼ ਨੂੰ ਛੁਪਾ ਰਹੇ ਨੇ ਜੋ ਸਾਹਮਣੇ ਆ ਰਹੀ ਹੈ।
ਹੂੰ ਹੂੰ ਔਰਤ ਨੇ, ਹੂੰ ਹੂੰ ਕੁਐਸਚਨ ਮਾਰਕ, ਹੂੰ
ਸਿੱਧੀ ਜੀ ਗੱਲ ਆ, ਜੋ ਸਾਨੂੰ ਬੋਲਣੀ ਚਾਹੀਦੀ ਆ, ਉਹਨਾਂ ਨੂੰ ਹੀ ਪ੍ਰੋਟੈਸਟ ਕਰਨ ਦੀ ਲੋੜ ਨਹੀਂ ਸੀਗੀ, ਉਹਨਾਂ ਨੂੰ ਐਕਸ਼ਨ ਲੈਣ ਦੀ ਲੋੜ ਸੀ।
ਹੂੰ ਹਾਂ
ਹੁਣ ਤੱਕ ਤਾਂ ਉਹਨਾਂ ਨੂੰ ਐਕਸ਼ਨ ਲੈ ਕੇ ਉਸ ਪ੍ਰਿੰਸੀਪਲ ਨੂੰ ਤੇ ਜਿਨ੍ਹਾਂ ਨੇ ਸਾਫ਼ ਦਿਖਦੇ ਕੇਸ ਨੂੰ ਸੁਸਾਈਡ ਕੇਸ ਬਣਾ ਕੇ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੋਣਾ ਚਾਹੀਦਾ ਸੀਗਾ, ਉਹਨਾਂ ਨੂੰ ਡਿਸਮਿਸ ਕਰ ਦਿੱਤਾ ਹੋਣਾ ਚਾਹੀਦਾ ਸੀ।
ਹੂੰ ਹੂੰ
ਸੋ ਇੱਕ ਸੀਐਮ ਹੋ ਕੇ ਉਹਨਾਂ ਨੂੰ ਸੜਕ ਦੇ ਉੱਤੇ ਤਾਂ ਉਤਰਨ ਦੀ ਲੋੜ ਨਹੀਂ ਸੀਗੀ।
ਇੱਕ ਔਰਤ ਸੀਐਮ ਹੋ ਕੇ
ਦੇਖੋ ਔਰਤ ਨਹੀਂ, ਬਿਲਕੁਲ, ਦੇਖੋ ਮੈਂ ਵੀ ਤਾਂ ਇੱਕ ਔਰਤ ਹਾਂ, ਠੀਕ ਆ, ਗੱਲ ਔਰਤ ਔਰਤ ਦੀ ਨਹੀਂ, ਗੱਲ ਇੱਥੇ ਮਨੁੱਖੀ ਅਧਿਕਾਰਾਂ ਦੀ ਹੋ ਰਹੀ ਆ।
ਲੱਗਦਾ ਕਿ ਸਿਮਰਨ ਜੀ ਔਰਤ ਔਰਤ ਦੇ ਹੱਕ 'ਚ ਆਵਾਜ਼ ਬੁਲੰਦ ਕਰਦੀ ਹੈ ਕਿ ਨਹੀਂ? ਹੂੰ ਹੂੰ
ਠੀਕ ਆ, ਆਪਾਂ ਸਿਰਫ ਔਰਤ ਨਾ ਦੇਖੀਏ, ਕਿਉਂਕਿ ਇਹ ਜਿਹੜਾ ਐਕਟ ਆ ਇਹ ਇੱਕ ਇਨਹਿਊਮਨ ਐਕਟ ਆ।
ਇੱਕ ਇਨਸਾਨ ਨੂੰ ਹੈਵਾਨੀਅਤ ਦੇ ਨਾਲ ਖਤਮ ਕੀਤਾ ਗਿਆ। ਸੋਚੋ ਤੁਸੀਂ ਉਹਨੂੰ ਇੱਕ ਔਰਤ ਸੋਚ ਕੇ ਨਾ ਚੱਲੋ, ਰੇਪ ਨੂੰ ਇੱਕ ਮਿੰਟ ਸਾਈਡ ਤੇ ਰੱਖ ਕੇ ਤੁਸੀਂ ਉਹ ਦੇਖੋ ਕਿ ਉਹਨੂੰ ਕਿਸ ਤਰੀਕੇ ਨਾਲ ਮਾਰਿਆ ਗਿਆ ਆ।
ਹਾਂ, ਮਾਰਿਆ ਗਿਆ। ਹਾਂ।
ਸੋ ਇੱਥੇ ਅੱਜ ਉਹਨਾਂ ਦੇ ਹੱਕ 'ਚ ਔਰਤਾਂ ਤਾਂ ਨਹੀਂ, ਉਹਨਾਂ ਦੇ ਹੱਕ ਦੇ ਵਿੱਚ ਮਰਦ ਵੀ ਖੜੇ ਨੇ।
ਹੂੰ
ਚੀਫ ਜਸਟਿਸ ਸਾਡੇ ਚੰਦਰਚੂੜ ਜੀ, ਜਸਟਿਸ ਚੰਦਰਚੂੜ ਜੀ, ਉਹ ਇੱਕ ਮੇਲ ਨੇ, ਉਹਨਾਂ ਦੇ ਹੱਕ ਦੇ ਵਿੱਚ ਉਹ ਸੁਓ ਮੋਟੋ ਲੈ ਰਹੇ ਨੇ।
ਹੂੰ
ਸੋ ਇਹ ਗੱਲ ਜਿਹੜੇ ਪੈਨਲ ਦੇ ਈਵਨ ਕਲਕੱਤਾ ਹਾਈ ਕੋਰਟ ਨੇ ਵੀ ਸੁਣਿਆ, ਉਹ ਵੀ ਮੇਲ ਨੇ।
ਮੇਲ ਹੀ ਨਹੀਂ।
ਜਿਹੜੇ ਵਕੀਲ ਉਹਨਾਂ ਲਈ ਵਕਾਲਤ ਕਰ ਰਹੇ ਨੇ, PIL file ਕੀਤੀ, ਉਹ ਵੀ ਮੇਲ ਨੇ।
ਹੂੰ
ਸੋ ਇਹ ਗੱਲ ਨਹੀਂ, ਗੱਲ ਇੱਥੇ ਆ ਰਹੀ ਹੈ ਇਨਹਿਊਮਨ ਐਕਟ ਦੀ।
ਹੂੰ
ਸੋ ਮੈਂ ਮਮਤਾ ਬੈਨਰਜੀ ਦੇ ਉੱਤੇ ਕੁਐਸਚਨ ਚਿੰਨ੍ਹ ਇਸ ਲਈ ਲਗਾ ਰਹੀ ਹਾਂ because she is CM. CM ਦੇ ਕੋਲ ਪਾਵਰ ਹੁੰਦੀ ਆ, ਹੋਮ ਮਿਨਿਸਟਰੀ ਉਹਨਾਂ ਦੇ ਅੰਡਰ ਆ, ਔਰ ਬੰਗਾਲ ਵਰਗਾ ਸੂਬਾ, ਬੰਗਾਲ ਦੀਆਂ ਔਰਤਾਂ ਭਾਰਤ ਦੀਆਂ ਬਾਕੀ ਔਰਤਾਂ ਨਾਲੋਂ ਜ਼ਿਆਦਾ ਇੰਪਾਵਰਡ ਮੰਨੀਆਂ ਜਾਂਦੀਆਂ ਨੇ।
ਹੂੰ ਹੂੰ
ਉੱਥੇ ਸਾਡੇ ਵਾਂਗੂ ਪਿੱਤਰ ਸੱਤਾ ਘੱਟ ਆ, ਔਰਤ ਦੀ ਸੱਤਾ ਬਲਕਿ ਜ਼ਿਆਦਾ ਆ।
ਹੂੰ
ਉੱਥੇ ਔਰਤ ਦੀ ਰਿਸਪੈਕਟ ਵੀ ਆਪਾਂ ਇੰਟੈਲੈਕਚੁਅਲ ਲੈਵਲ ਤੇ ਵੀ ਸੋਚੀਏ ਜ਼ਿਆਦਾ ਮੰਨੀ ਜਾਂਦੀ ਆ।
ਹੂੰ
ਸੋ ਬੰਗਾਲ ਵਰਗੇ ਸੂਬੇ ਦੇ ਵਿੱਚ ਜੇ ਇਹੋ ਜਿਹਾ ਕੁਝ ਦੇਖਣ ਨੂੰ ਮਿਲ ਸਕਦਾ ਆ, ਤਾਂ ਬਾਕੀਆਂ ਦੀ ਤਾਂ ਤੁਸੀਂ ਮਤਲਬ ਆਪਾਂ ਸੋਚ ਹੀ ਨਹੀਂ ਸਕਦੇ ਹੈਗੇ।
ਹੂੰ
ਬਾਕੀ ਤਾਂ ਸਾਨੂੰ ਹੋਰ ਡਰਾਉਣੇ ਤੱਥ ਪੇਸ਼ ਕਰਦੇ। ਔਰ ਫਿਰ ਇੱਥੇ ਹੀ ਗੱਲ ਖਤਮ ਨਹੀਂ ਹੁੰਦੀ, ਕਲਕੱਤਾ ਵਾਲਾ ਇਨਸੀਡੈਂਟ ਹੁੰਦਾ, ਫਿਰ ਇੱਕ ਨਰਸ ਨਾਲ ਇਨਸੀਡੈਂਟ ਹੁੰਦਾ ਆ, ਫਿਰ ਇੱਕ ਹੋਰ ਹੁਣੀ ਡਾਕਟਰ ਦੇ ਨਾਲ।
ਹੂੰ ਹੂੰ ਹਾਂ, ਕਹਿੰਦੇ ਬਾਹਰ ਛੱਡ ਗਿਆ।
ਗੱਲ ਇਹ ਬਿਲਕੁਲ ਗੱਲ ਇਹ ਨਹੀਂ ਗੀ ਕਿ ਉਹਨਾਂ ਨਾਲ, ਗੱਲ ਇਹ ਆ ਕਿ ਉਹ ਤੋਂ ਬਾਅਦ ਉਹ ਕੇਸ ਹਾਈਲਾਈਟ ਹੋ ਰਹੇ ਨੇ।
ਹੂੰ ਹੂੰ ਹੂੰ
ਕੇਸ ਹਰ ਰੋਜ਼ ਕਿਤੇ ਨਾ ਕਿਤੇ ਹੁੰਦੇ ਆ। ਔਰ ਜੇ ਆਪਾਂ sexual harassment at work place ਦੀ ਗੱਲ ਕਰੀਏ, ਇਹ ਜਿਹੜਾ ਸਾਨੂੰ sexual harassment at work place ਕਾਨੂੰਨ ਵੀ ਦਿੱਤਾ ਗਿਆ, ਉਹ ਇੱਕ ਟੁੱਥਲੈਸ ਟਾਈਗਰ ਆ, ਉਹਦੇ ਵਿੱਚ ਕੱਖ ਨਹੀਂਗਾ, ਸਿੱਧੀ ਜੀ ਗੱਲ ਆ।
ਹੂੰ ਹੂੰ ਹੂੰ
ਉਹ ਚੰਗੀ ਤਰ੍ਹਾਂ ਸੈਕਸ਼ੂਅਲ ਹਰਾਸਮੈਂਟ ਨੂੰ ਮਤਲਬ ਗ੍ਰੀਵੈਂਸ ਨੂੰ ਰਿਡਰੈਸ ਲਈ ਨਹੀਂ ਕਰਦਾ ਹੈਗਾ। ਉਹ ਇੱਕ ਐਕਸਪਲੋਇਟੇਸ਼ਨ ਦਾ ਟੂਲ ਜ਼ਰੂਰ ਹੈ, ਇੱਕ ਬਲੈਕਮੇਲਿੰਗ ਦਾ ਟੂਲ ਜ਼ਰੂਰ ਉਹ ਬਣਿਆ ਹੋਇਆ ਆ, ਜਦ ਕਿ ਉਹਦੇ ਵਿੱਚ ਸਟਰੋਂਗ ਪ੍ਰੋਵੀਜ਼ਨਸ ਹੋਣੀਆਂ ਚਾਹੀਦੀਆਂ ਨੇ।
ਹੂੰ
ਹੁਣ sexual harassment at work place ਹੋਈ ਆ, ਉੱਥੇ ਜਿਹੜੀ ਵਰਕ ਪਲੇਸ ਦੀ ਮੈਨੇਜਮੈਂਟ ਆ, ਉਹਦੀ ਕਿੰਨੀ ਰਿਸਪੌਂਸਿਬਿਲਿਟੀ ਆ।
ਹੂੰ
ਸੋ ਸਾਰੀਆਂ ਹੀ ਚੀਜ਼ਾਂ ਬਹੁਤ ਹੀ ਵੱਡਾ ਸਵਾਲੀਆ ਨਜ਼ਰ ਉਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਸਵਾਲ ਖੜਾ ਕਰਦੀਆਂ ਨੇ।
ਸਿਮਰਨ ਜੀ, ਤੁਸੀਂ ਕਿਹਾ ਮੈਂ ਪੌਕਸੋ ਨੂੰ ਜਿਹੜਾ ਵਰਕ ਕਰਦੇ ਆ ਉਹਨਾਂ ਤੇ, ਛੋਟੀਆਂ ਕੁੜੀਆਂ ਨੂੰ ਗੁੱਡ ਟੱਚ ਬੈਡ ਟੱਚ ਤੋਂ ਲੈ ਕੇ ਸੈਕਸ ਐਜੂਕੇਸ਼ਨ, ਲੱਗਦਾ ਨਹੀਂ ਕਿ ਘਰਾਂ ਦੇ ਵਿੱਚ ਮਾਪੇ ਨੂੰ, ਖਾਸ ਕਰਕੇ ਮਾਤਾਵਾਂ ਨੂੰ ਆਪਣੀ ਬੱਚੀਆਂ ਦੇ ਨਾਲ ਇਹ ਡਿਸਕਸ ਕਰਨਾ ਚਾਹੀਦਾ?
ਜੀ। ਸਰ, ਕੱਲੀਆਂ ਕੁੜੀਆਂ ਨਹੀਂ, ਮੁੰਡੇ।
ਹਾਂ।
ਪੌਕਸੋ ਇੱਕ ਜੈਂਡਰ ਨਿਊਟਰਲ ਐਕਟ ਹੈਗਾ ਆ, ਉਹ ਬੱਚੇ ਨੂੰ ਟਰੀਟ ਕਰਦਾ ਜੋ 18 ਸਾਲ ਤੋਂ ਛੋਟੇ ਆ, ਔਰ sexual assault, sexual harassment gender ਦੇਖ ਕੇ ਨਹੀਂ ਆਉਂਦੀ, ਉਹ ਸੈਕਸ ਦੇਖ ਕੇ ਨਹੀਂ ਆਉਂਦੀ, ਉਹ ਕਿਸੇ ਨਾਲ ਵੀ ਹੋ ਸਕਦੀ ਆ।
ਹੂੰ ਜੀ। ਹੂੰ ਬਿਲਕੁਲ। ਹੂੰ
ਅਸੀਂ ਇਹੋ ਜਿਹੇ ਬਹੁਤ ਸਾਰੇ। ਤੇ ਦੂਜੀ ਗੱਲ ਜਿਹੜੀ ਤੁਸੀਂ ਕਿਹਾ, ਉਹਦੇ ਵਿੱਚ ਖੁਦ ਪੌਕਸੋ ਦੇ ਵਿੱਚ ਹੈ ਕਿ ਪੌਕਸੋ ਦੀ ਅਵੇਅਰਨੈਸ, ਪੌਕਸੋ ਦੀ
ਹੂੰ
ਇੰਪਲੀਮੈਂਟੇਸ਼ਨ, ਇਹ ਸਾਰੀ ਡਿਊਟੀ ਸਟੇਟ ਗਵਰਨਮੈਂਟਸ ਦੀ ਆ।
ਹੂੰ ਹੂੰ
ਉਹ ਲੋਕਾਂ ਨੂੰ DLSA, ਸਾਡਾ ਡਿਸਟ੍ਰਿਕਟ ਲੀਗਲ ਏਡ ਅਥਾਰਟੀ ਦੀ ਡਿਊਟੀ ਆ, ਸਾਡੀ CWC ਦੀ ਅਥਾਰਟੀ ਡਿਊਟੀ ਆ ਕਿ ਇਹ ਸਕੂਲਸ ਦੇ ਵਿੱਚ ਜਾ ਕੇ ਇਹ ਸੈਮੀਨਾਰਸ ਲਾਉਣ।
ਹੂੰ ਹੂੰ ਹੂੰ
ਈਵਨ ਆਪਣੇ ਇੱਥੇ ਆਪਣੇ ਜਿਹੜੇ ਕਮਿਊਨਿਟੀ ਅਫੇਅਰ ਦੇ ਮੈਡਮ ਗੁਰਪ੍ਰੀਤ ਕੌਰ ਜੀ ਨੇ, ਉਹਨਾਂ ਨੇ, ਗੁਰਪ੍ਰੀਤ ਦਿਓ ਜੀ ਨੇ ਸ਼ੁਰੂ ਵੀ ਕੀਤੀ ਆ ਕਿ ਪੁਲਿਸ ਖੁਦ ਜਾ ਕੇ ਸਕੂਲਸ ਦੇ ਵਿੱਚ ਅਵੇਅਰ ਕਰਦੀ ਆ, ਤੇ ਸਾਡੀ ਵੀ ਸਕੂਲਸ ਦੇ ਨਾਲ ਕੋਲੈਬੋਰੇਸ਼ਨ ਹੈਗੀ ਹੈ, ਈਵਨ ਚਾਈਲਡ ਕਮਿਸ਼ਨ ਵੀ ਅਵੇਅਰ ਕਰਦਾ, but that is not enough.
ਹੂੰ ਹੂੰ ਹੂੰ
ਜਦ ਤੱਕ ਪੇਰੈਂਟ ਆਪ ਅਵੇਅਰ ਨਹੀਂ ਹੋਣਗੇ, ਪੇਰੈਂਟ ਆਪ ਗੱਲ ਨਹੀਂ ਕਰਨਗੇ, ਉਨੀ ਦੇਰ ਨਹੀਂ ਹੋਣਾ। ਬਟ ਪੇਰੈਂਟ ਇਹ ਸੋਚਦੀ ਆ, ਆਹ ਗੱਲਾਂ ਹੁਣ ਅਸੀਂ ਬੱਚਿਆਂ ਨੂੰ ਦੱਸਾਂਗੇ।
ਹਾਂ, ਸਵਾਲ ਤਾਂ ਇਹੀ ਹੈ।
ਸਵਾਲ ਇਹ ਆ, ਉਹ ਕਹਿੰਦੇ ਆ ਕਿ ਤੁਹਾਡੇ ਹੁਣ ਜਦੋਂ ਮੈਂ ਵੀ ਗੱਲ ਕਰਦੀ ਆ, ਲੋਕ ਕਹਿੰਦੇ ਨੇ ਇਹਦੇ ਦਿਮਾਗ ਦੇ ਵਿੱਚ ਆਹੀ ਗੱਲ ਰਹਿੰਦੀ ਆ। ਗੱਲ ਇਹ ਮੇਰੇ ਦਿਮਾਗ ਦੇ ਵਿੱਚ ਨਹੀਂ, ਗੱਲ ਆ ਕਿ ਮੈਂ ਉਹਨਾਂ ਦਿਮਾਗ ਜਿਨ੍ਹਾਂ ਦਾ ਦਿਮਾਗ ਗੰਦਾ ਆ, ਜਿਹੜੇ ਆਪਣੀ ਇਹ ਚੀਜ਼ ਨਹੀਂ ਸੋਚਦੇ ਵੀ ਇਹ ਤੁਹਾਡੀ ਕੰਸੈਂਟ ਨਾਲ ਹੋਣੀ ਚਾਹੀਦੀ ਹੈ ਜਿਹੜੀ ਵੀ ਚੀਜ਼ ਆ, ਉਹ ਇਸ ਚੀਜ਼ ਨੂੰ ਅੰਡਰਸਟੈਂਡ ਨਹੀਂ ਕਰਦੇ।
ਹੂੰ ਹੂੰ
ਇਹ ਉਹਨਾਂ ਦੇ ਕੀੜੇ ਨੂੰ ਖਤਮ ਕਰਨ ਲਈ ਬਣਾਈ ਗਈ ਚੀਜ਼ ਆ, ਸਮਝ ਗਏ?
ਹੂੰ ਹੂੰ
ਇਹ ਅਸੀਂ ਉਹਨਾਂ ਦੇ ਖਿਲਾਫ ਇੱਕ ਆਵਾਜ਼ ਹੀ ਜਾਗਰੂਕ ਨਹੀਂ ਹੁੰਦੇ। ਔਰ ਹੁਣ ਜੇ ਤੁਸੀਂ ਪੋਕਸੋ ਦੀ ਗੱਲ ਕੀਤੀ ਆ, ਇਹ ਹਮੇਸ਼ਾ ਹੀ ਜਾਣ ਪਛਾਣ ਵਾਲੇ ਜ਼ਿਆਦਾ ਕਰਦੇ ਆ, ਈਵਨ ਰੇਪ।
ਹੂੰ ਹੂੰ
ਹੁਣ ਜੇ ਉੱਥੇ ਦੀ ਗੱਲ ਕੀਤੀ ਜਾਵੇ ਕਲਕੱਤਾ, ਉੱਥੇ ਵੀ ਤਾਂ ਉਹਦੇ ਜਾਣ ਪਛਾਣ ਦੇ ਹੀ ਸੀਗੇ, ਕੁਲੀਗਸ ਨੇ, ਉੱਥੇ ਕੁਛ ਨਾ ਕੁਛ ਹੋਇਆ ਆ।
ਡਾਕਟਰਸ ਨੇ, ਕੁਲੀਗਸ ਨੇ ਉਹਨਾਂ। ਹੂੰ
ਸੋ ਗੱਲ ਆ ਕਿ ਇੱਥੇ ਜ਼ਿਆਦਾਤਰ ਉਹੀ ਲੋਕ ਸੈਕਸ਼ੂਅਲ ਆਫੈਂਸ ਕਰਦੇ ਨੇ ਜਿਹੜੇ ਭਰੋਸੇਯੋਗ ਹੁੰਦੇ ਨੇ, ਭਰੋਸਾ ਜਿੱਤ ਕੇ ਕਰਦੇ ਨੇ ਜ਼ਿਆਦਾ।
ਬੁਲੇਟ ਟ੍ਰੇਨ ਦੀ ਜ਼ਿਕਰ ਹੋ ਰਿਹਾ ਦੇਸ਼ ਦੇ ਵਿੱਚ, 5 ਟ੍ਰਿਲੀਅਨ ਇਕਨੋਮੀ ਦੀ ਗੱਲ ਹੋ ਰਹੀ ਹੈ, ਸਸ਼ਕਤ ਭਾਰਤ, ਵੱਡੇ ਵੱਡੇ ਜਹਾਜ਼, ਹਾਂ, ਨਾਰੀ ਸ਼ਕਤੀਕਰਨ ਹੋ ਗਿਆ, ਵੱਡੇ ਵੱਡੇ ਜਹਾਜ਼ ਖਰੀਦ ਲਏ ਅਸੀਂ, ਪਰ ਔਰਤ ਤਾਂ ਸੇਫ ਨਹੀਂ।
ਨਾਰੀ ਸ਼ਕਤੀਕਰਨ, ਵਰਲਡ ਪਾਵਰ।
ਵਰਲਡ ਪਾਵਰ ਬਣ ਰਹੇ ਹਾਂ, ਪਰ ਔਰਤ ਮੇਰੇ ਦੇਸ਼ ਦੇ ਵਿੱਚ ਨਹੀਂ ਸੇਫ ਹੈ।
ਸਰ, ਮੈਨੂੰ ਪਤਾ ਕੀ ਲੱਗਦਾ ਕਿ ਅਸੀਂ ਨਾ ਫੋਕਸ ਹੀ, ਮੇਰੀ ਆਪਣੀ ਸੋਚ, ਅਸੀਂ ਫੋਕਸ ਹੀ ਗਲਤ ਪਾਸੇ ਕਰਦੇ ਹਾਂ।
ਜਿਵੇਂ ਕਿ
ਜਿਵੇਂ ਕਿ ਸਰ ਮੈਨੂੰ ਲੱਗਦਾ ਹੈ ਕਿ ਸਾਨੂੰ ਨਾ ਇਹਦੀ ਡਾਇਰੈਕਸ਼ਨ ਬਦਲਣੀ ਚਾਹੀਦੀ ਆ।
ਹੂੰ
ਹੁਣ ਅਸੀਂ ਔਰਤ ਦੀ ਪ੍ਰੋਟੈਕਸ਼ਨ ਦੀ ਗੱਲ ਕਰਦੇ ਆ, ਸਾਨੂੰ ਔਰਤ ਨੂੰ ਇੰਪਾਵਰ ਕਰਨਾ ਚਾਹੀਦਾ।
ਹੂੰ ਕਿਵੇਂ ਕਰੇ?
ਇੰਪਾਵਰ ਇਹ ਕਹਿ ਲਓ ਕਿ ਉਹਨੂੰ ਵਿਕਟਮ ਦੀ ਜਗ੍ਹਾ ਦੇ ਉੱਤੇ ਉਹਨੂੰ ਐਜ਼ ਅ ਵਾਰੀਅਰ ਬਣਾਉਣਾ ਚਾਹੀਦਾ ਆ, ਸਮਝ ਗਏ ਸਰ?
ਪਾਵਰ ਕਿਵੇਂ ਚਾਹੁੰਦੇ ਹੋ? ਦੇਸ਼ ਦੀ ਸਭ ਤੋਂ ਵੱਡੀ ਮਹਿਲਾ ਪਦ ਤੇ ਮਹਿਲਾ ਨੇ, ਜੱਜ ਨੇ, ਵਕੀਲ ਨੇ, ਤੁਸੀਂ ਵਕੀਲ ਹੋ।
ਦੇਖੋ, ਨਹੀਂ ਨਹੀਂ, ਮੈਂ ਉਹੀ ਗੱਲ ਕਰਨਾ ਚਾਹੁੰਦੀ ਆ ਤੁਹਾਡੇ ਨਾਲ। ਦੇਖੋ, ਇਹ ਸਾਡੀ ਕਹਿ ਲਓ ਕਿ ਤਰੱਕੀ ਦੀ ਨਿਸ਼ਾਨੀ ਨਹੀਂ ਕਿ ਅਸੀਂ ਕਿਹੜੇ ਲੈਵਲ ਤੇ ਪਹੁੰਚ ਗਏ ਆ।
ਹੂੰ ਹੂੰ
ਸਾਡੀ ਤਰੱਕੀ ਦੀ ਨਿਸ਼ਾਨੀ ਉਹ ਹੋਊਗੀ ਕਿ ਸਾਡੀਆਂ ਕਿੰਨੀਆਂ ਕੁ ਔਰਤਾਂ ਸੈਲਫ ਡਿਫੈਂਸ ਜਾਣਦੀਆਂ ਨੇ, ਸਮਝ ਗਏ?
ਹੂੰ
ਸਾਨੂੰ ਉਹ ਸੈਲਫ ਡਿਫੈਂਸ ਸਿਖਾਉਣ ਦੀ ਲੋੜ ਆ। ਸਾਨੂੰ ਕਿਸੇ ਤੋਂ ਪ੍ਰੋਟੈਕਸ਼ਨ ਦੀ ਲੋੜ ਨਹੀਂ। ਅਸੀਂ ਇੰਨੇ ਕੁ ਖੁਦ ਹੀ ਇੰਪਾਵਰਡ ਹੋਈਏ ਕਿ ਅਸੀਂ ਆਪਣੀ ਪ੍ਰੋਟੈਕਸ਼ਨ ਖੁਦ ਕਰ ਸਕੀਏ।
ਅੱਛਾ, ਮਤਲਬ ਪੰਜਾਬੀ ਚ ਕੀ ਜੁੱਤੀ ਕਦੋਂ ਤੇ ਕਿੱਥੇ ਲਾਉਣੀ ਹੈ?
ਕਿੱਥੇ ਲਾਉਣੀ ਆ ਇਹ ਸਾਨੂੰ ਪਤਾ ਹੋਣਾ ਚਾਹੀਦਾ, ਸਿੱਧੀ ਜੀ ਗੱਲ ਆ।
ਹਾਂ।
ਤੇ ਦੂਜੀ ਜਿਹੜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਜ਼ਰੂਰਤ ਆ ਕਿ ਔਰਤ ਨੂੰ ਤਾਂ ਤੁਸੀਂ ਸਿਖਾ ਦਿੰਦੇ ਹੋ ਕਿਵੇਂ ਰਹਿਣਾ ਆ, ਠੀਕ ਆ, ਕਿੱਦਾਂ ਰਹਿਣਾ, ਕਿੱਥੇ ਐਕਟ ਕਰਨਾ, ਕੀ ਕਰਨਾ, ਪਰ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪੁੱਤਰਾਂ ਨੂੰ ਕਦੋਂ ਸਿਖਾਵਾਂਗੇ?
ਹੂੰ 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 ਹੂੰ
ਜੇ ਆਪਣੇ ਪੁੱਤਰਾਂ ਨੂੰ ਸਿਖਾ ਦੋਗੇ ਵੀ ਔਰਤ ਨਾਲ ਡੀਲ ਕਿਵੇਂ ਕਰਨਾ ਆ, ਵੀ ਉਹ ਜੋ ਬਗਾਨੀ ਔਰਤ ਉਹੀ ਤੇਰੀ ਭੈਣ ਵਰਗੀ ਆ, ਤੂੰ ਆਪਣੇ ਤੇ ਲੈ ਕੇ ਦੇਖ।
ਹੂੰ
ਇਹ ਮੈਂ ਕਹਿੰਦੀ ਆ ਕਿ ਇਹ ਮਾਂ ਨਹੀਂ ਸਿਖਾਉਣਾ, ਇੱਕ ਔਰਤ ਨੇ ਜ਼ਿਆਦਾ ਸਿਖਾਉਣਾ ਆ ਈਵਨ ਆਪਣੇ ਬੱਚੇ ਨੂੰ।
ਹੂੰ
ਸੋ ਸਾਨੂੰ ਡਾਇਰੈਕਸ਼ਨ ਇਹ ਕਿ ਪ੍ਰੋਟੈਕਸ਼ਨ ਨਾਲੋਂ ਮੈਨੂੰ ਲੱਗਦਾ ਡਾਇਰੈਕਸ਼ਨ ਸਾਨੂੰ ਉਸ ਪਾਸੇ ਦੇਣੀ ਚਾਹੀਦੀ ਆ ਕਿ ਉਹਨਾਂ ਨੂੰ ਸਿਖਾਉਣਾ ਕਿੱਦਾਂ ਆ।
ਹੂੰ
ਸੋ ਸਾਨੂੰ ਸੋਸ਼ਲਾਈਜੇਸ਼ਨ ਦੇ ਉੱਤੇ ਜ਼ੋਰ ਦੇਣਾ ਚਾਹੀਦਾ। ਤੇ ਦੂਜੀ ਗੱਲ, ਤੇ ਜੁੱਤੀ ਲਾਹੁਣੀ ਸਾਨੂੰ ਆਉਣੀ ਚਾਹੀਦੀ ਆ।
ਹੂੰ
ਅਸੀਂ ਜਿਹੜਾ ਡਰ ਕੇ ਬੈਠ ਜਾਂਦੇ ਆ ਨਾ ਕਿਸੇ ਦੇ ਚੱਕਰ 'ਚ ਵੀ, ਉੱਥੇ ਗਲਤ ਹੋ ਜਾਂਦਾ।
ਹੂੰ
ਪਰ ਮੇਰੇ ਲਈ ਵੀ ਇਹ ਗੱਲਾਂ ਬੋਲਣੀਆਂ ਬਹੁਤ ਸੌਖੀਆਂ ਨੇ ਕਿਉਂਕਿ ਮੈਂ ਆਪ ਇੰਪਾਵਰਡ ਆ। ਪਰ ਉਹ ਕੁੜੀ ਜਿਹਨੇ ਕਦੇ ਖੁੱਲ੍ਹ ਕੇ ਗੱਲ ਤੱਕ ਨਹੀਂ ਕੀਤੀ, ਜਿਹੜੀ ਆਪਣੀ ਆਮ ਪੜ੍ਹਾਈ ਦੀ ਲੋੜ ਲਈ ਵੀ ਡਰ ਡਰ ਕੇ ਗੱਲ ਕਰਦੀ ਆ, ਉਹਦੇ ਲਈ ਇਹ ਜੁੱਤੀ ਲਾਹੁਣੀ ਬਹੁਤ ਔਖੀ ਆ। ਪਰ ਉਹਨੂੰ ਅਸੀਂ ਸਿਖਾ ਤਾਂ ਸਕਦੇ ਹਾਂ, ਅਸੀਂ ਅਵੇਅਰ ਤਾਂ ਕਰ ਸਕਦੇ ਹਾਂ।
ਸੋਸ਼ਲ ਮੀਡੀਆ ਦਾ ਯੁੱਗ ਹੈ, ਗੱਲ ਤੁਸੀਂ ਹੁਣ ਇੱਥੇ ਬੋਲੀ ਹੈ, ਕਦੋਂ ਸੱਤ ਸਮੁੰਦਰ ਪਾਰ ਚਲੇ ਜਾਣੀ ਹੈ ਵਿਦਇਨ ਸੈਕਿੰਡ। ਪਰ ਫਿਰ ਵੀ ਇਸ ਤਰ੍ਹਾਂ ਦੇ ਯੁੱਗ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾ ਦਾ ਹੋ ਜਾਣਾ, ਆਏ ਦਿਨ ਹੀ ਤੁਸੀਂ ਕਿ ਨਿਰਭੈ ਹੁੰਦੀ ਹੈ, ਕਈ ਕੇਸ ਸਾਹਮਣੇ ਆ ਜਾਂਦੇ ਆ, ਕਈ ਨਹੀਂ ਆਉਂਦੇ।
ਸਰ ਮੇਰੇ ਕੋਲ ਤਾਂ, ਮੈਂ ਤੁਹਾਨੂੰ ਕਿਹਾ ਕਿ ਮੇਰੇ ਕੋਲ ਤਾਂ ਆਮ ਵਾਂਗੂ ਹੀ ਨਿਰਭਿਆ ਵਰਗੇ ਕੇਸ ਆਉਂਦੇ ਆ।
ਰੋਟੀ ਚੰਗੀ ਲੱਗਦੀ ਹੈ ਤੁਹਾਨੂੰ ਕਿ ਨਹੀਂ ਫਿਰ ਸ਼ਾਮ ਨੂੰ?
ਹੁਣ ਵੀ ਸਰ ਮੈਨੂੰ ਤਾਂ ਇਨਸਾਨ ਹੀ ਬੁਰਾ ਲੱਗਣ ਲੱਗ ਗਿਆ ਆ। ਮੈਂ ਮਤਲਬ ਮੇਰੀ ਰੀਅਲੀ ਵੈਰੀ ਸੌਰੀ, ਨਹੀਂ ਦੋਨੋਂ ਹੀ।
ਇਨਸਾਨ ਮਤਲਬ ਮੇਲ ਜਾਂ ਫੀਮੇਲ? ਹੂੰ
ਮੈਨੂੰ ਲੱਗਦਾ ਆ ਕਿ ਇਹ ਜਿਹੜੇ ਜਾਨਵਰ ਸੀਗੇ ਨਾ, ਉਹ ਬਹੁਤ ਚੰਗੇ ਸੀਗੇ। ਤੁਸੀਂ ਦੇਖਿਆ ਕਦੇ ਜਾਨਵਰ ਨੂੰ ਕਿਸੇ ਨਾਲ ਧੱਕਾ ਕਰਦੇ? ਕਦੇ ਦੇਖਿਆ ਕਿ ਕਿਸੇ ਜਾਨਵਰ ਨੇ ਦੂਜੇ ਜਾਨਵਰ ਦਾ ਰੇਪ ਕਰਤਾ?
ਹੂੰ
ਚਾਹੇ ਕੋਈ ਵੀ ਹੋਵੇ, ਈਵਨ ਕੁੱਤੇ ਦੇ ਵਿੱਚ ਇਹ ਕਹਿੰਦੇ ਸਭ ਤੋਂ ਜ਼ਿਆਦਾ ਹੁੰਦਾ ਆ, ਹਨਾ, ਤਾਂ ਹੀ ਕਹਿ ਦਿੰਦੇ ਕੁੱਤੇ ਵਾਂਗੂ ਕਿਤੇ ਵੀ ਤੁਰਿਆ ਫਿਰਦਾ ਜਾਂ ਵਟਐਵਰ।
ਹੂੰ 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 ਹੂੰ
ਉਹ ਕੁੱਤਾ ਵੀ ਦੂਜੀ ਮਾਦਾ ਦੀ ਕੰਸੈਂਟ ਲੈਂਦਾ ਆ।
ਹਾਂ
ਸਾਨੂੰ ਕੰਸੈਂਟ ਨਹੀਂ ਸਮਝ ਆ ਰਹੀ।
ਹੂੰ
ਅਸੀਂ ਉਹਨਾਂ ਜਾਨਵਰਾਂ ਨਾਲੋਂ ਕਿਤੇ ਮਾੜੇ ਹੋ ਚੁੱਕੇ ਆ। ਸੋ ਮੈਨੂੰ ਲੱਗਦਾ ਆ ਕਿ ਸਭ ਤੋਂ ਅੱਜ ਦੇ ਟਾਈਮ ਦਾ ਜਾਨਵਰ ਵੀ ਨਹੀਂ ਮੈਂ ਕਹਿ ਸਕਦੀ, ਜਾਨਵਰ ਮੈਨੂੰ ਇੱਕ ਚੰਗਾ ਸ਼ਬਦ ਲੱਗ ਰਿਹਾ।
ਹੂੰ
ਅੱਜ ਦੇ ਟਾਈਮ ਦਾ ਹੈਵਾਨ ਆ ਨਾ ਜਿਹੜਾ, ਉਹ ਇਨਸਾਨ ਆ। ਅਸੀਂ ਇਨਸਾਨੀਅਤ ਨੂੰ ਦਇਆ ਨਾਲ ਜੋੜਦੇ ਸੀ, ਅੱਜ ਮੈਨੂੰ ਇਨਸਾਨੀਅਤ ਆ ਜਿਹੜੀ ਨਾ ਤਾਰੋ ਤਾਰ ਲੀਰੋ ਲੀਰ ਹੋਈ ਦਿਖਦੀ ਆ।
ਹੂੰ
ਮੈਨੂੰ ਲੱਗਦਾ ਕਿ ਇਨਸਾਨ ਜਾਨਵਰ ਨਾਲੋਂ ਕਿਤੇ ਜ਼ਿਆਦਾ ਭੈੜਾ ਆ, ਉਹ ਖੁੰਖਾਰ ਜਾਨਵਰ ਨਾਲੋਂ ਭੈੜਾ ਆ। ਜਾਨਵਰ ਤਾਂ ਜੋ ਵੀ ਕਰਦਾ ਆਪਦੀ ਲੋੜ ਦੇ ਲਈ ਕਰਦਾ ਆ, ਪਰ ਅਸੀਂ ਲਾਲਚ ਲਈ ਕਰਦੇ ਆ।
ਹੂੰ ਹੂੰ
ਲੋੜ ਤੇ ਲਾਲਚ 'ਚ ਫਰਕ ਹੁੰਦਾ ਆ।
ਸਾਡੀ ਵਾਸਨਾ ਹੁੰਦੀ।
ਸਾਡੀ ਵਾਸਨਾ ਹੁੰਦੀ ਆ, ਹਵਸ।
ਅੱਛਾ, ਮੈਂ ਹੁਣ ਲੀਗਲ ਪੱਖ ਜਾਣਨਾ ਚਾਹੁੰਦਾ ਤੁਹਾਨੂੰ। ਮਾਨਯੋਗ ਸੁਪਰੀਮ ਕੋਰਟ ਵੱਲੋਂ ਬਹੁਤ ਤਲਖ ਟਿੱਪਣੀ ਇਸ ਕੇਸ ਨੂੰ ਕੀਤੀ ਗਈ ਹੈ। ਨੈਸ਼ਨਲ ਟਾਸਕ ਫੋਰਸ ਦਾ ਗਠਨ ਕੀਤਾ ਗਿਆ ਔਰ ਬੰਗਾਲ ਦੇ ਡੀਜੀਪੀ ਨੂੰ ਬਦਲਣ ਤੱਕ ਦੇ ਆਦੇਸ਼ ਦਿੱਤੇ ਗਏ ਨੇ, ਬੰਗਾਲ ਸਰਕਾਰ ਨੂੰ ਫਟਕਾਰ ਲਾਈ ਹੈ। ਉਹ ਸਭ ਤੋਂ ਵੱਡੀ ਗੱਲ ਹੈ, ਕਹਿੰਦੇ ਕੁੜੀ ਦੀ ਆਇਡੈਂਟੀਫਿਕੇਸ਼ਨ ਕਿਵੇਂ ਬਾਹਰ ਆ ਗਈ, ਕਿਵੇਂ ਉਹਦਾ ਨਾਂ, ਕਿਵੇਂ ਉਹਦੀਆਂ ਪਿਕਚਰਸ ਬਾਹਰ ਆ ਗਈਆਂ, ਇਹ ਸਭ ਤੋਂ ਵੱਡਾ ਅਫੈਂਸ ਹੈ।
ਬਿਲਕੁਲ, ਦੇਖੋ ਲੋਕਾਂ ਨੂੰ ਪਤਾ ਹੀ ਨਹੀਂਗਾ ਕਿ ਵਿਕਟਮ ਦੀ ਆਇਡੈਂਟੀਟੀ ਜਿਹੜੀ ਹੈ ਰਿਵੀਲ ਨਹੀਂ ਕਰਨੀ ਹੈਗੀ।
ਹੂੰ ਹੂੰ
ਲੋਕ ਇਹ ਸੋਚਦੇ ਆ ਕਿ ਉਹਦੀ ਡੈਥ ਹੋ ਗਈ ਆ, ਹੁਣ ਆਇਡੈਂਟੀਟੀ ਰਿਵੀਲ ਕਰ ਸਕਦੇ ਆ।
ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਨਿਰਭਿਆ ਦਾ ਵੀ ਅੱਜ ਤੱਕ ਕਦੇ ਵੀ ਅਸਲੀ ਨਾਮ ਬਾਹਰ ਨਹੀਂ ਆਇਆ, ਬਸ ਡਾਕਟਰ ਸਾਹਿਬ ਦਾ ਆ ਰਿਹਾ ਆ।
ਹੂੰ
ਠੀਕ ਹੈ, ਇਹਦੇ ਵਿੱਚ ਉਹੀ ਗੱਲ ਆ ਕਿ ਲੈਕ ਆਫ ਨੌਲੇਜ, ਕੁਝ ਲੋਕਾਂ ਨੂੰ ਜਾਣਕਾਰੀ ਨਹੀਂ ਗੀ, ਉਹ ਸਪੋਰਟ ਦੀ ਖਾਤਰ ਫੋਟੋ ਸ਼ੇਅਰ ਕਰੀ ਜਾਂਦੇ ਆ। ਕੁਝ ਲੋਕਾਂ ਨੂੰ ਇਹ ਲੱਗਦਾ ਆ, ਮੈਂ ਨਾ ਇੱਕ ਮੂਵੀ ਦੇਖੀ ਆ ਬਖਸ਼ਕ, ਜੇ ਤੁਸੀਂ ਕਦੇ ਦੇਖਿਓ ਬਖਸ਼ਕ ਫਿਲਮ ਆ, ਉਹਦੇ ਵਿੱਚ ਲਾਸਟ 'ਚ ਇੱਕ ਪੱਤਰਕਾਰ ਹੁੰਦੀ ਆ ਜਿਹੜੀ ਬਹੁਤ ਵੱਡੇ ਸੈਕਸ ਰੈਕਟ ਦਾ ਪਰਦਾਫਾਸ਼ ਕਰਦੀ ਆ। ਉਹ ਬੋਲਦੀ ਆ ਕਿ ਸਾਡੇ ਲੋਕਾਂ ਨੂੰ ਲੱਗਦਾ ਅਸੀਂ ਸੋਸ਼ਲ ਮੀਡੀਆ ਤੇ ਪੋਸਟ ਪਾਤੀ, ਅਸੀਂ ਟਵੀਟ ਕਰਤਾ, ਅਸੀਂ ਕੈਂਡਲ ਮਾਰਚ ਕਰਤਾ। ਬਖਸ਼ਕ ਫਿਲਮ ਹੈਗੀ ਆ, ਉਹਦੇ ਵਿੱਚ ਇੱਕ ਸੈਕਸ ਰੈਕੇਟ ਦਾ ਪਰਦਾਫਾਸ਼ ਕਰਦੀ ਆ ਇੱਕ ਪੱਤਰਕਾਰ ਬਹੁਤ ਸਟਰਗਲ ਕਰਕੇ। ਤਾਂ ਉਹ ਅਖੀਰ ਦੇ ਵਿੱਚ ਕੁਝ ਲਾਈਨਾਂ ਬੋਲਦੀ ਆ, ਉਹ ਲਾਈਨਾਂ ਮੇਰੇ ਦਿਲ ਨੂੰ ਬਹੁਤ ਚੁੱਭੀਆਂ ਕਿ ਸਾਡੇ ਲੋਕਾਂ ਨੂੰ ਲੱਗਦਾ ਕਿ ਟਵੀਟ ਕਰਤਾ, ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਤੀ ਜਾਂ ਕੈਂਡਲ ਮਾਰਚ ਕਰਤਾ, ਕੁਝ ਪ੍ਰੋਟੈਸਟ ਕਰਤੇ, ਤਾਂ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ। ਸਾਨੂੰ ਲੱਗਦਾ ਸੀ ਬਹੁਤ ਵੱਡਾ ਕੰਮ ਕਰਤਾ। ਇਹ ਚੀਜ਼ਾਂ ਠੀਕ ਹੈ, this is very important, ਇਹ ਚੀਜ਼ਾਂ ਨੂੰ ਮੈਂ ਡਿਸਕਰੇਜ ਨਹੀਂ ਕਰ ਰਹੀ, ਇਹ ਹੋਣੀਆਂ ਚਾਹੀਦੀਆਂ ਨੇ, ਪਰ ਭਾਵਨਾ ਦਿਲ 'ਚ ਹੋਣੀ ਚਾਹੀਦੀ ਹੈ ਕਿ ਇਹਨੂੰ ਅਸੀਂ ਰੋਕਣਾ ਕਿਵੇਂ ਆ। ਕੀ ਅਸੀਂ ਟਵੀਟ ਕਰਕੇ ਸੈਟੀਸਫਾਈ ਹੋ ਗਏ? ਕੀ ਅਸੀਂ ਕੋਈ ਕੰਮ ਕੀਤਾ? ਇਹ ਸੋਚੋ ਕਿ ਅਸੀਂ ਉਸ ਚੀਜ਼ ਦੀ ਇਰੈਡੀਕੇਸ਼ਨ ਲਈ, ਉਸ ਚੀਜ਼ ਦੇ ਖਾਤਮੇ ਲਈ ਕੀ ਕੰਮ ਕੀਤਾ। ਟਵੀਟ ਪਾਉਣਾ ਨਾਲ ਕੋਈ ਫਰਕ ਨਹੀਂ ਹੋਣਾ, ਸੋਸ਼ਲ ਮੀਡੀਆ ਪੋਸਟ ਪਾ ਕੇ ਕੋਈ ਫਰਕ ਨਹੀਂ ਹੋਣਾ, ਉਹ ਲੋਕਾਂ ਨੂੰ ਪਤਾ ਗੱਲ ਦਾ। ਪਰ ਜੇ ਤੁਸੀਂ ਜਾ ਕੇ ਕਿਸੇ ਨੌਜਵਾਨ ਨੂੰ, ਛੋਟੇ ਬੱਚੇ ਨੂੰ ਇਸ ਚੀਜ਼ ਦੀ ਇੱਕ ਚੰਗੀ ਸਿੱਖਿਆ ਦੇ ਦੋਗੇ, ਉਸ ਚੀਜ਼ ਦਾ ਅਸਰ ਜ਼ਰੂਰ ਹੋਣਾ ਆ।
ਹੈਵਾਨੀਅਤ ਵਾਲੀ ਸੋਚ ਨੂੰ ਥੰਮ ਲੱਗੂਗਾ, ਰੁਕੂਗੀ।
ਜੀ ਬਿਲਕੁਲ। ਸੋ ਉਹ ਜਿਹੜੀਆਂ ਚੰਗੀਆਂ ਵੈਲਿਊਜ਼ ਜਿਹੜੀਆਂ ਸਾਨੂੰ ਸਿਖਾਈਆਂ ਜਾਂਦੀਆਂ ਸੀਗੀਆਂ, ਕਿਤੇ ਨਾ ਕਿਤੇ ਅਸੀਂ ਧਰਮ ਤੋਂ ਦੂਰ ਹੋ ਗਏ। ਮੈਨੂੰ ਇਹ ਵੀ ਲੱਗਦਾ ਸਾਡੇ ਲਈ ਜਿਹੜਾ ਧਰਮ ਹੈਗਾ ਆ ਅੱਜ ਸਿਰਫ ਇੱਕ ਪ੍ਰੈਕਟਿਸ ਬਣ ਗਈ ਆ। ਪਹਿਲਾਂ ਧਰਮ ਸਾਡਾ ਵੇ ਆਫ ਲਿਵਿੰਗ ਹੁੰਦਾ ਸੀਗਾ, ਅਸੀਂ ਉਹ ਤੋਂ ਸਿੱਖਦੇ ਸੀਗੇ ਵੀ ਸਾਨੂੰ ਸਾਡੇ ਜਿਵੇਂ ਗੁਰਬਾਣੀ ਨੇ ਕੀ ਕਿਹਾ ਹਨਾ, ਸਾਡੇ ਗ੍ਰੰਥਾਂ ਨੇ ਕੀ ਕਿਹਾ, ਸਾਨੂੰ ਭਗਵਤ ਗੀਤਾ ਕੀ ਕਹਿੰਦੇ, ਸਾਨੂੰ ਕੁਰਾਨ ਸ਼ਰੀਫ ਕੀ ਕਹਿੰਦੇ ਆ, ਸਾਨੂੰ ਬਾਈਬਲ ਕੀ ਕਹਿੰਦੇ, ਅਸੀਂ ਉਹ ਤੋਂ ਸਿੱਖਦੇ ਸੀਗੇ। ਹੁਣ ਲੋਕ ਸਿੱਖਦੇ ਨਹੀਂ, ਉਹ ਸਿਰਫ ਪੜ੍ਹਦੇ ਨੇ। ਸਿੱਖਣਗੇ ਤਾਂ ਸ਼ਾਇਦ ਉਹਨਾਂ ਦੇ ਅੰਦਰ ਉਸ ਚੀਜ਼ ਨੂੰ ਲੈ ਕੇ ਇੱਕ ਡਰ ਰਹੂਗਾ ਕਿ ਨਹੀਂ, ਆਹ ਚੀਜ਼ ਗਲਤ ਆ। ਜਿਵੇਂ ਬੋਲਦੇ ਸੀ ਸੱਚ ਬੋਲਣਾ ਹੀ ਰੱਬ ਆ, ਪਰ ਅੱਜ ਤਾਂ ਗੱਲ ਗੱਲ ਨਾਲ ਝੂਠ ਹੋ ਗਿਆ। ਸੋ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇੰਟਰਕਨੈਕਟਡ ਆ। ਮੈਨੂੰ ਲੱਗਦਾ ਕਿ ਜਿਵੇਂ ਅਸੀਂ ਧਰਮ ਦੇ ਉਸ ਸਹੀ ਧਰਮ ਦੇ ਨੇੜੇ ਜਾਵਾਂਗੇ, ਸੋਸ਼ਲਾਈਜੇਸ਼ਨ ਹੋਊਗੀ ਤੇ ਇਹ ਚੀਜ਼ਾਂ ਬਦਲ ਸਕਦੀਆਂ। ਪਰ ਜੇ ਆਪਾਂ ਕਲਯੁੱਗ ਦੇ ਹਿਸਾਬ ਨਾਲ ਦੇਖੀਏ ਤਾਂ ਮੈਨੂੰ ਲੱਗਦਾ ਹਜੇ ਤਾਂ ਹੋਰ ਮਾੜੇ ਟਾਈਮ ਆਉਣਗੇ।
ਦਿਸ ਰਿਹਾ ਤੁਹਾਨੂੰ?
ਮੈਨੂੰ ਲੱਗਦਾ ਹੈ ਜੀ, ਜਿਸ ਹਿਸਾਬ ਨਾਲ, ਮੈਂ ਸੱਚੀ ਦੱਸਾਂ, ਮੇਰਾ ਨਾ ਮਨ ਬਹੁਤ ਜ਼ਿਆਦਾ ਉਦਾਸ ਹੋ ਜਾਂਦਾ। ਹੁਣ ਵੀ ਮੈਂ ਇੱਕ ਬੱਚੀ ਦਾ ਹੀ ਕੇਸ ਕਰਕੇ ਆਈ ਆ, ਸਕਾ ਫੁੱਫੜ ਕਰ ਰਿਹਾ, ਸਕੀ ਮਾਂ ਕਰ ਰਹੀ ਆ, ਪਿਓ ਕਰ ਰਿਹਾ, ਭਰਾ ਕਰ ਰਿਹਾ, ਕੀ ਹੋ ਰਿਹਾ? ਕੀ ਸਕੇ ਰਿਸ਼ਤੇ, ਲਹੂ ਦੇ ਰਿਸ਼ਤੇ ਕੀ ਕਰ ਰਹੇ ਆ?
ਸਕੇ ਰਿਸ਼ਤੇ, ਲਹੂ ਦੇ ਖੂਨ ਦੇ ਰਿਸ਼ਤੇ।
ਹਾਲਾਤ ਨਹੀਂ ਦੇਖ ਰਹੇ, ਬੱਚਾ ਨਹੀਂ ਦੇਖ ਰਹੇ, ਜੈਂਡਰ ਨਹੀਂ ਦੇਖ ਰਹੇ, ਮਤਲਬ ਉਮਰ ਨਹੀਂ ਦੇਖ ਰਹੇ। 12 ਸਾਲ ਤੋਂ ਛੋਟਾ ਬੱਚਾ ਕੀ ਹੁੰਦਾ ਆ?
ਹਾਂ।
12 ਸਾਲ ਤੋਂ ਛੋਟੇ ਬੱਚੇ ਦੇ ਨਾਲ ਇਹੋ ਜਿਹੇ ਘਿਨਾਉਣੇ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਨੇ ਤੇ ਕਿਸੇ ਜਗ੍ਹਾ ਦੇ ਉੱਤੇ ਅਸੀਂ ਇਹ ਕਹਿ ਦਿੰਦੇ ਹਾਂ ਅਸੀਂ ਸੇਫ ਨਹੀਂ। ਗੱਲ ਤਾਂ ਉਹੀ ਆ ਕਿ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਕੰਟਰੋਲ ਕਰਨ ਦੀ ਲੋੜ ਆ।
ਅੱਛਾ, ਮੇਰਾ ਲਾਸਟ ਸਵਾਲ ਹੈ, ਸੋਸ਼ਲ ਮੀਡੀਆ ਯੂਨੀਵਰਸਿਟੀ ਤੇ ਬਹੁਤ ਇਸ ਤਰ੍ਹਾਂ ਦੇ ਪ੍ਰੋਫੈਸਰ ਬੈਠੇ ਹੁੰਦੇ ਆ ਜਿਹੜੇ ਔਰਤਾਂ ਦੇ ਕੱਪੜਿਆਂ ਤੇ ਬਹੁਤ ਤੰਜ ਕੱਸਦੇ ਨੇ, ਕਹਿੰਦੇ ਵੀ ਉਕਸਾਉਣ ਵਾਲੇ ਕੱਪੜੇ ਨਹੀਂ ਪਾਉਣੇ ਚਾਹੀਦੇ, ਭੜਕਾਊ ਕੱਪੜੇ ਨਹੀਂ ਪਾਉਣੇ।
6 ਸਾਲ ਦੀ ਬੱਚੀ ਕਿਹੜੇ ਕੱਪੜੇ ਪਾ ਕੇ ਹੁੰਦੀ ਆ? 6 ਸਾਲ ਦੀ ਬੱਚੀ ਦੇ ਤਾਂ ਅੰਗ ਵੀ ਨਹੀਂ ਹਜੇ ਵਿਕਸਿਤ ਹੋਏ ਹੁੰਦੇ ਵੀ ਜਿਹੜੇ ਉਹਨਾਂ ਨੂੰ ਭੜਕਾ ਦੇਣਗੇ ਉਹਨਾਂ ਦੀ ਵਾਸਨਾ ਨੂੰ।
ਹੂੰ
ਇੱਥੇ ਆ ਕਿਸੇ ਦੇ ਕੱਪੜਿਆਂ ਦੇ ਵਿੱਚ ਕੁਛ ਨਹੀਂਗਾ, ਠੀਕ ਆ, ਸਮਾਜ ਦੇ ਅਕੋਰਡਿੰਗ ਪਾਉਣੀ ਚਾਹੀਦੀ ਹੈ, ਬਟ ਇੱਥੇ ਆ ਦਿਮਾਗ ਦੇ ਵਿੱਚ।
ਹੂੰ ਗੰਦਗੀ ਦਿਮਾਗ 'ਚ। ਹੂੰ
ਅੱਜ ਕੱਲ ਮੈਂ ਸੋਸ਼ਲ ਮੀਡੀਆ ਤੇ ਸਾਡੇ ਨਾ ਸਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਸਾਡੇ ਸੋਸ਼ਲ ਮੀਡੀਆ ਦੇ ਉੱਤੇ।
ਹੂੰ
ਅੱਜ ਕੱਲ ਆ ਕੁਝ ਬਲੌਗਰ ਜੇ ਉਹ ਆਪਸ 'ਚ ਇੱਕ ਦੂਜੇ ਨਾਲ ਗਾਲੀ ਗਲੋਚ ਕਰ ਰਹੇ, ਆਪਦੀਆਂ ਪਰਸਨਲ ਬੈੱਡ ਵਾਲੀਆਂ ਗੱਲਾਂ ਕੁਝ ਮੈਂ ਕਾਫੀ ਦੇਖ ਰਹੀ ਹਾਂ, ਉਹ ਐਡੀ ਗੰਦੀ ਗੰਦੀ ਭਾਸ਼ਾ 'ਚ, ਇਹਨਾਂ ਦੇ ਉੱਤੇ ਵੀ ਕੋਈ ਨੱਥ ਨਹੀਂ ਕੱਸੀ ਜਾ ਰਹੀ।
ਹੂੰ ਹੂੰ ਹਾਂ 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 ਹਾਂ।
ਸੋ ਸਾਨੂੰ ਇਸ ਚੀਜ਼, ਜੇ ਸਰਕਾਰ ਵਾਕਈ, ਜੇ ਉਹੀ ਗੱਲ ਕਹਿ ਰਹੀ ਹਾਂ ਨਾ, ਜੇ ਸਰਕਾਰ ਲਿਟਰਲੀ ਕੁਝ ਕਰਨਾ ਚਾਹੁੰਦੀ ਹੈ ਨਾ, ਉਹਨੂੰ ਸਭ ਤੋਂ ਪਹਿਲਾਂ ਇਹ ਚਾਹੇ ਇਹਨੂੰ ਸਾਡੀ ਸੰਸਕ੍ਰਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਇਹਨਾਂ ਚੀਜ਼ਾਂ ਦੇ ਉੱਤੇ ਰੋਕ ਲਾਉਣੀ ਚਾਹੀਦੀ ਹੈ।
ਵਾਇਰਲ ਕੰਟੈਂਟ ਹੈ, ਹਰ ਦੂਜੀ ਪੋਸਟ ਆ ਰਹੀ ਹੈ। ਹੂੰ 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 ਹੂੰ
ਇਹੋ ਜਿਹੇ ਕੰਟੈਂਟ ਜਿਹਦੇ ਵਿੱਚ ਵਲਗਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਓਬਸੀਨ ਗੱਲਾਂ ਕੀਤੀਆਂ ਜਾ ਰਹੀਆਂ, ਉਹਨੂੰ ਬੰਦ ਕਰਨਾ ਚਾਹੀਦਾ ਹੈ। ਸੋ ਇਹੋ ਜਿਹੀਆਂ ਔਰਤਾਂ, ਮਰਦ ਵੀ ਹੈਗੇ ਜਿਹੜੇ ਉੱਥੇ ਬੈਠੇ ਵਲਗਰ ਕੰਟੈਂਟ, ਗਲਤ ਹਰਕਤਾਂ ਜਿਹੜੀਆਂ ਕਰਦੇ ਨੇ, ਮੈਂ ਬਹੁਤ ਸਾਰੀਆਂ ਦੇਖੀਆਂ ਨੇ, ਤੇ ਜਿਨ੍ਹਾਂ ਦੇ ਪਰ ਗੱਲ ਆ ਕਿ ਉਹਨਾਂ ਦੇ ਖਿਲਾਫ ਕੀ ਕੇਸ ਕੀਤਾ ਜਾਵੇ, ਬਣਦਾ ਹੀ ਕੁਛ ਨਹੀਂ।
ਹੂੰ ਕੋਈ ਧਾਰਾ ਹੈ ਨਹੀਂ ਕੋਈ, ਤੁਸੀਂ ਤਾਂ ਕਾਲਾ ਕੋਟ ਪਾਇਆ।
ਅਬਸੀਨ ਦੀ ਆ, ਕੁਛ ਵੀ ਨਹੀਂਗਾ ਉਹਨਾਂ ਦੇ ਖਿਲਾਫ, ਕੀ ਕਰ ਲਾਂਗੇ ਉਹਨਾਂ ਦੇ ਖਿਲਾਫ?
ਹੂੰ
ਗੰਦ ਬਕੀ ਜਾਂਦੇ ਉਹਤੇ ਤਾਂ ਮਤਲਬ ਕੌਣ ਸੋ ਮੋਟੋ ਲਊਗਾ? ਕੌਣ ਉਹਨਾਂ ਦੇ ਖਿਲਾਫ? ਕੋਈ ਕੰਪਲੇਨੈਂਟ ਤਾਂ ਹੋਣਾ ਚਾਹੀਦਾ।
ਹੂੰ
ਉਹ ਤਾਂ ਆਪਸ 'ਚ ਇੱਕ ਦੂਜੇ ਨੂੰ ਜਿਹੜੇ ਮੋਲੈਸਟ ਕਰੀ ਜਾਂਦੇ ਆ।
ਪਰ ਆਪਾਂ ਸੁਣਨ ਵਾਲੇ ਕਹਿੰਦੇ ਆ, ਸਾਨੂੰ ਥੋੜ੍ਹਾ ਕਹਿ ਰਹੇ ਆ, ਕੋਈ ਹੋਰ ਹੋਊ। ਸੁਣਨ ਵਾਲੇ ਤਾਂ ਇਹੀ ਸੋਚਦੇ ਨਾ, ਮੈਨੂੰ ਥੋੜ੍ਹਾ ਕਹਿ ਰਿਹਾ।
ਨਹੀਂ, ਮੈਂ ਉਹੀ ਗੱਲ ਕਹਿ ਰਹੀ ਹਾਂ ਨਾ ਕਿ ਇੱਥੇ ਫਿਰ ਉਹ ਆ ਗਿਆ ਕਿ ਮੈਨੂੰ ਕੀ, ਵੀ ਜਦ ਤੱਕ ਮੇਰੇ ਘਰ ਅੱਗ ਨਹੀਂ ਲੱਗੂਗੀ ਉਨੀ ਦੇਰ।
ਹੂੰ ਹੂੰ ਮੈਂ ਹੀ ਹਾਂ।
ਇਹ ਲੋਕ ਸਾਡੇ ਆ ਚੀਜ਼ ਨੇ ਵੀ ਅਸੀਂ ਇਹ ਨਹੀਂ ਸੋਚਦੇ ਹੈਗੇ ਕਿ ਐਦੋਂ ਪਹਿਲਾਂ ਕਿ ਅੱਗ ਮੇਰੇ ਘਰ ਆਵੇ ਮੈਂ ਅੱਗ ਨੂੰ ਬੁਝਾ ਦਾਂ।
ਹੂੰ
ਲੋਕ ਕਹਿੰਦੇ ਜਦੋਂ ਆਊਗੀ ਦੇਖੂੰ, ਜਦੋਂ ਮੇਰੇ ਘਰ ਅੱਗ ਲੱਗੂ ਉਦੋਂ ਦੇਖੂ।
ਹੂੰ
ਸੋ ਸਰ ਤਾਣਾ ਬਾਣਾ ਸਾਰਾ ਵਿਗੜਿਆ ਪਿਆ ਆ।
ਹੂੰ
ਜੇ ਤੁਸੀਂ ਕਹਿੰਦੇ ਹੋ ਕਿ ਨਿਰਭਿਆ ਤੋਂ ਬਾਅਦ ਜਾਂ ਸਟ੍ਰਿਕਟ ਲਾਅ ਤੋਂ ਬਾਅਦ ਇਹ ਸਿਚੁਏਸ਼ਨ ਸੈੱਟ ਹੋਊਗੀ, ਜੇ ਤੁਹਾਨੂੰ ਲੱਗਦਾ ਆ, ਮੈਨੂੰ ਨਹੀਂ ਉਮੀਦ ਹੈਗੀ।
ਹੂੰ ਕਾਨੂੰਨ, ਸਖਤ ਕਾਨੂੰਨ ਤੋਂ ਵੀ ਕੋਈ ਉਮੀਦ?
ਕੁਛ ਨਹੀਂ ਸਰ, ਸਖਤ ਕਾਨੂੰਨ ਕੁਛ ਨਹੀਂ ਕਰ ਸਕਦਾ ਜਦ ਤੱਕ ਲੋਕਾਂ ਦੇ ਆ ਨਹੀਂ ਸਾਫ਼ ਹੁੰਦੇ।
ਹੂੰ
ਜਦ ਤੱਕ ਤੁਹਾਡਾ ਦਿਮਾਗ, ਤੁਹਾਡੀ ਸੋਚ, ਤੁਹਾਡੀ ਨੀਤ ਨਹੀਂ ਨਾ ਸਾਫ਼ ਹੁੰਦੀ, ਉਨੀ ਦੇਰ ਤੱਕ ਕੁਛ ਵੀ ਨਹੀਂ ਹੋਣਾ ਹੈਗਾ।
ਹੂੰ ਕਾਨੂੰਨ ਤੇ ਭਰੋਸਾ ਨਹੀਂ।
ਸਰ ਕਾਨੂੰਨ ਕੀ ਕਰ ਲੂਗਾ?
ਕਾਨੂੰਨ ਕੀ ਕਰ ਲੂ? ਉਹਨੂੰ ਸਜ਼ਾ ਦੇ ਦੂ, ਜਾਨੋਂ ਮਾਰ ਦੇਣਗੇ।
ਜਾਨੋਂ ਮਾਰ ਦੇਣਗੇ। ਹੂੰ
ਗੱਲ ਤਾਂ ਹੈ ਕਿ ਇੱਕ ਵੱਢਾਂਗੇ, ਹੋਰ ਆਉਣਗੇ।
ਹੂੰ
ਉਹ ਜਿਹੜੇ ਦਿਮਾਗ ਦੇ ਵਿੱਚ ਹਵਸ ਭਾਰੀ ਹੋਈ ਪਈ ਆ, ਜਿਹੜੇ ਦਿਮਾਗ ਨੂੰ ਇਹੋ ਜਿਹਾ ਜੰਗਾਲ ਲੱਗ ਗਿਆ ਆ, ਠੀਕ ਆ, ਉਹਨੂੰ ਇਹ ਮਰੀਜ਼ ਸਮਝ ਕੇ ਠੀਕ ਕਰਨੇ ਪੈਣਗੇ ਜੀ।
ਹੂੰ ਹੂੰ ਹਸਪਤਾਲ ਖੁੱਲਣੇ ਪੈਣਗੇ ਇਹਨਾਂ ਦੇ।
ਇਸ ਚੀਜ਼ ਦੇ ਸੱਚੀ ਮੁੱਚੀ ਇਸ ਚੀਜ਼ ਦੇ ਹਸਪਤਾਲ ਖੋਲਣੇ ਪੈਣਗੇ। ਸਾਨੂੰ ਇਸ ਚੀਜ਼ ਦੇ ਉੱਤੇ ਖੁੱਲ ਕੇ ਗੱਲ ਕਰਨੀ ਪਊਗੀ।
ਹੂੰ
ਸਾਡੀ ਸਭ ਤੋਂ ਮਾੜੀ ਗੱਲ ਆ ਕਿ ਅਸੀਂ ਇਸ ਚੀਜ਼ ਤੇ ਖੁੱਲ ਕੇ ਗੱਲ ਨਹੀਂ ਕਰਦੇ। ਜੇ ਹਾਂ, ਸ਼ਰਮ ਮਹਿਸੂਸ ਵੀ ਹੁੰਦੀ ਹੈ।
ਸ਼ਰਮ ਮਹਿਸੂਸ ਹੁੰਦੀ। ਹੂੰ
ਜਿਹੜਾ ਇਸ ਚੀਜ਼ ਤੇ ਗੱਲ ਕਰਦਾ, ਉਹਨੂੰ ਵੀ ਤੁਸੀਂ ਗਲਤ ਨਜ਼ਰ ਨਾਲ ਦੇਖਦੇ ਹੋ।
ਹੂੰ
ਇਸ ਚੀਜ਼ ਦੇ ਉੱਤੇ ਗੱਲ ਕਰਨੀ ਇਸ ਲਈ ਜ਼ਰੂਰੀ ਆ ਕਿਉਂਕਿ ਅਸੀਂ ਆਪਣੀਆਂ ਨਸਲਾਂ ਬਚਾਉਣੀਆਂ ਨੇ।
ਹੂੰ
ਇਹ ਹੁਣ ਲੋਕਾਂ ਦੇ ਉੱਤੇ ਆ ਕਿ ਉਹਨਾਂ ਨੇ ਨਸਲਾਂ ਬਚਾਉਣੀਆਂ ਨੇ ਜਾਂ ਬਰਬਾਦ ਕਰਨੀਆਂ ਨੇ। ਅੱਜ ਕਲਕੱਤਾ ਹੋਇਆ ਆ, ਕੱਲ੍ਹ ਨੂੰ ਪੰਜਾਬ 'ਚ ਵੀ ਹੋਊਗਾ।
ਹੂੰ ਇੱਥੇ ਵੀ ਇਸ ਤਰ੍ਹਾਂ ਦੇ ਲੋਕ ਨੇ।
ਬਿਲਕੁਲ ਹੈਗੇ ਆ।
ਹੂੰ
ਇੱਥੇ ਗੱਲ ਆ ਕਿ ਇੱਥੇ ਜਦੋਂ ਇਹੋ ਜਿਹੇ ਕੇਸ ਹੁੰਦੇ, ਹਾਈਲਾਈਟ ਨਹੀਂ ਹੁੰਦੇ ਹੈਗੇ। ਇੱਥੇ ਹੋਏ ਨੇ, ਮੈਂ ਤੁਹਾਨੂੰ ਹੁਣੀ ਦੱਸ ਕੇ ਹਟੀ, ਇੱਥੇ ਕੇਸ ਹੁੰਦੇ ਨੇ।
ਹੂੰ ਹੂੰ
ਮੈਂ ਅੱਜ ਰੀਸੈਂਟਲੀ ਹੁਣ ਮੈਂ ਇੱਕ ਬੇਲ ਅਪੋਜ਼ ਕਰਕੇ ਆਈ ਆ।
ਹੂੰ
ਫੁੱਫੜ ਵੱਲੋਂ ਬੱਚੀ ਦੇ ਨਾਲ ਗਲਤ ਕਾਰਾ ਕੀਤਾ ਗਿਆ। ਭੂਆ ਨੂੰ ਬੱਚੀ ਨੇ ਦੱਸਿਆ ਤੇ ਭੂਆ ਨੇ ਉਹਦੇ ਕੱਪੜੇ ਧੋਤੇ ਬਲੱਡ ਵਾਲੇ ਤੇ ਗੱਲ ਦੇ ਉੱਤੇ ਪਰਦਾ ਪਾਤਾ।
ਹੂੰ ਹੂੰ
ਸਮਝ ਗਏ?
ਹੂੰ
ਮਤਲਬ ਭੂਆ ਵੀ ਤਾਂ ਇੱਕ ਔਰਤ ਆ, ਭੂਆ ਦਾ ਘਰ ਵਾਲਾ ਕਰ ਰਿਹਾ, ਭੂਆ ਕਿਹੜੀ ਗੱਲੋਂ ਡਰ ਗਈ? ਫਿਰ ਉਸ ਤੋਂ ਇਹ ਚੀਜ਼ਾਂ ਹੋ ਰਹੀ।
ਭਤੀਜੀ ਉਹਦੀ।
ਭਤੀਜੀ ਉਹ ਵੀ 12 ਸਾਲ ਤੋਂ ਛੋਟੀ। ਪੰਜਾਬ ਦਾ ਕੇਸ ਆ ਸਰ ਇਹ।
ਹੂੰ
ਪੰਜਾਬ 'ਚ ਇਹੋ ਜਿਹੇ ਕੇਸਿਸ ਹੋ ਰਹੇ ਆ। ਸੋ ਗੱਲ ਹੈ ਕਿ ਕੁਝ ਕੇਸ ਹਾਈਲਾਈਟ ਹੋ ਜਾਂਦੇ ਆ, ਕੁਝ ਨਹੀਂ ਹੈ। ਮੈਨੂੰ ਤਾਂ ਇਹ ਆ ਕਿ ਅਸੀਂ ਹਾਈਲਾਈਟ ਹੋਣ ਦੀ ਵੇਟ ਕਿਉਂ ਕਰਦੇ ਆ?
ਹੂੰ ਹਾਂ, ਸਭ ਤੋਂ ਵੱਡੀ ਗੱਲ ਇਹ ਹੀ ਹੈ,
ਅਸੀਂ ਐਕਸ਼ਨ ਕਿਉਂ ਨਹੀਂ ਲੈਂਦੇ? ਕੀ ਅਸੀਂ ਸਿਰਫ ਸੋਸ਼ਲ ਮੀਡੀਆ ਪੋਸਟ ਪਾ ਕੇ ਸੈਟੀਸਫਾਈ ਕਿਉਂ ਹੋ ਜਾਂਦੇ ਆ ਕਿ ਅਸੀਂ ਬੋਲ ਲਿਆ?
ਹੈਡਲਾਈਨਸ ਦਾ ਇੰਤਜ਼ਾਰ ਕਿਉਂ ਕੀਤਾ ਜਾਂਦਾ?
ਕਿਉਂ ਕੀਤਾ ਜਾਂਦਾ? ਅਸੀਂ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਸਮਝਦੇ?
ਹੂੰ
ਇਹ ਸਭ ਦੀ ਜ਼ਿੰਮੇਵਾਰੀ ਹੈ ਸਰ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਇਹਨਾਂ ਦੀ ਜ਼ਿੰਮੇਵਾਰੀ ਆ, ਹਰ ਇੱਕ ਵਸਿੰਦੇ ਦੀ ਜ਼ਿੰਮੇਵਾਰੀ ਆ ਕਿ ਉਹ ਆਪਣੀ ਜ਼ਿੰਮੇਵਾਰੀ ਸਮਝੇ, ਉਹ ਆਪਣੀ ਮੋਰਲ ਡਿਊਟੀ ਸਮਝੇ, ਸਮਝਾਉਣ ਵਾਲੀ ਵੀ ਤੇ ਸਮਝਣ ਵਾਲੀ ਵੀ।
ਹੂੰ ਹੂੰ ਹੂੰ
ਜੇ ਉਹਨੂੰ ਲੱਗਦਾ ਕਿ ਉਹਦਾ ਦਿਮਾਗ ਖਰਾਬ ਹੁੰਦਾ, ਉਹਦਾ ਪੌਰਨ ਦੇਖ ਕੇ ਦਿਮਾਗ ਖਰਾਬ ਹੁੰਦਾ, ਉਹ ਆਪਦੇ ਦਿਮਾਗ ਨੂੰ ਸਮਝਾਵੇ, ਉਹ ਕਿਸੇ ਨਾਲ ਡਿਸਕਸ ਕਰੇ, ਉਹਦਾ ਇਲਾਜ ਕਰਾਵੇ।
ਹੂੰ ਹੂੰ ਬਹੁਤ ਮਿਹਰਬਾਨੀ।
ਠੀਕ ਹੈ, ਇਹ ਕੀਤਾ ਜਾ ਸਕਦਾ ਆ।
ਠੀਕ ਹੈ, ਤਾਂ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਇਸ ਵੇਲੇ ਖਾਸ ਤੌਰ ਤੇ ਸਾਡੇ ਨਾਲ ਮੌਜੂਦ ਸੀਗੇ। ਬਹੁਤ ਵਾਜਿਬ ਗੱਲਾਂ ਉਠਾਈਆਂ ਗਈਆਂ ਨੇ। ਕਹਿੰਦੇ ਕਾਨੂੰਨ ਕੀ ਕਰ ਸਕਦਾ, ਕਿਸੇ ਨੂੰ ਜਾਨ ਤੋਂ ਮਾਰਨ ਦੀ ਸਜ਼ਾ ਦਿੱਤੀ ਜਾ ਸਕਦੀ ਹੈ, ਕੀ ਉਹ ਗੰਦੀ ਮਾਨਸਿਕਤਾ ਕਿਸੇ ਹੋਰ ਦੇ ਦਿਮਾਗ ਦੇ ਵਿੱਚ ਨਹੀਂ? ਖਬਰ ਦਾ ਹੈਡਲਾਈਨਸ ਬਣਨ ਦਾ ਇੰਤਜ਼ਾਰ ਕਿਉਂ ਕੀਤਾ ਜਾਂਦਾ ਹੈ? ਕਿਉਂ ਵਾਇਰਲ ਹੋਣ ਤੋਂ ਬਾਅਦ ਹੀ ਐਕਸ਼ਨ ਕੀਤਾ ਜਾਂਦਾ ਹੈ? ਨਿਰਭਿਆ 2012 ਦੇ ਵਿੱਚ ਨਹੀਂ, ਆਏ ਦਿਨ ਨਿਰਭਿਆ ਹੁੰਦੀ ਆ। ਖੂਨ ਦੇ ਰਿਸ਼ਤੇ ਤੱਕ ਨਹੀਂ ਬਖਸ਼ੇ ਜਾਂਦੇ, ਭਰਾ, ਫੁੱਫੜ, ਪਿਤਾ ਤੱਕ ਦੇ ਕੇਸ ਸਾਹਮਣੇ ਆ ਰਹੇ ਨੇ। ਕਲਕੱਤਾ ਦੇ ਵਿੱਚ ਜਿਸ ਤਰ੍ਹਾਂ ਦਾ ਇਨਸੀਡੈਂਸ ਹੋਇਆ, ਉਸ ਤੋਂ ਬਾਅਦ ਕਹਿੰਦੇ ਮੈਂ ਮਮਤਾ ਬੈਨਰਜੀ ਨੂੰ ਪਸੰਦ ਜ਼ਰੂਰ ਕਰਦੀ ਸੀ, ਪਰ ਜਿਸ ਤਰ੍ਹਾਂ ਦਾ ਐਕਸ਼ਨ ਉਹਨਾਂ ਦਾ ਰਿਹਾ, ਉਹ ਹੁਣ ਇਸ ਵੇਲੇ ਸਵਾਲਾਂ ਦੇ ਘੇਰੇ 'ਚ ਨੇ। ਤਾਂ ਲੋੜ ਆ ਖੁਦ ਨੂੰ ਬਦਲਣ ਦੀ, ਖੁਦ ਤੋਂ ਸ਼ੁਰੂਆਤ ਕਰਨ ਦੀ, ਤਾਂ ਕਿ ਇੱਕ ਨਵੇਂ ਸਮਾਜ ਦੀ ਸਿਰਜਣਾ ਕਰ ਸਕੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, daily post punjabi.